ਪ੍ਰੀਤ, ਕੀ ਹੋ ਗਿਆ ਪੁੱਤ? ਠੀਕ ਆ ਤੂੰ?
ਪਤਾ ਨਹੀਂ ਮੰਮੀ, ਬੱਤ ਜੀ ਆਈ ਜਾਂਦੇ ਨੇ, ਨਾ ਉਲਟੀ ਆਵੇ।
ਲੈ ਧੀਏ, ਇਹ ਤਾਂ ਬਾਲੀ ਖੁਸ਼ੀ ਦੀ ਗੱਲ ਹੈ। ਸੱਚੀ ਪ੍ਰਮਾਤਮਾ ਨੇ ਮੇਰੀ ਤਾਂ ਬਾਲੀ ਨੇੜੇ ਹੋ ਕੇ ਸੁਣੀ ਆ। ਸ਼ੁਕਰ ਆ ਮਾਲਕਾ, ਖੁਸ਼ੀਆਂ ਬਖਸ਼ੀ ਮੇਰੇ ਘਰੇ।
ਮੈਂ ਤੁਹਾਡਾ ਮਤਲਬ ਨਹੀਂ ਸਮਝੀ ਮੰਮੀ।
ਧੀਏ, ਤੂੰ ਮਾਂ ਬਣਨ ਵਾਲੀ ਆ, ਕਿੰਨੀ ਖੁਸ਼ੀ ਦੀ ਗੱਲ ਹੈ।
ਅੱਛਾ।
ਹੋਰ ਕੀ। ਆ ਜਾ ਪੁੱਤ, ਉੱਥੇ ਬਹਿ ਜਾ, ਆਰਾਮ ਕਰ।
ਚੱਲ ਸ਼ੁਕਰ ਹੈ ਵਾਹਿਗੁਰੂ ਦਾ।
ਹੁਣ ਤੂੰ ਕੰਮਾਂ ਕੁੰਮਾਂ ਨੂੰ ਨਾ ਜਮਾ ਵੀ ਕਰਿਆ ਕਰ, ਚੰਗਾ? ਮੈਂ ਤਾਂ ਆਪ ਹੀ ਕਰ ਲੂੰ ਸਾਰੇ ਕੰਮ ਘਰ ਦੇ, ਮੈਨੂੰ ਤਾਂ ਇੰਨਾ ਹੀ ਬਹੁਤ ਆ, ਤੂੰ ਮੇਰੇ ਘਰੇ ਖੁਸ਼ੀਆਂ ਲੈ ਆਵੇਂਗੀ।
ਕੰਮਾਂ ਲਈ ਕਿਹੜੀ ਗੱਲ ਹੈ ਮੰਮੀ, ਜਦੋਂ ਵਾਹਿਗੁਰੂ ਨੇ ਏਡੀ ਵੱਡੀ ਆਪਣੀ ਦਾਤ ਨਾ ਝੋਲੀ ਚ ਪਾਈ ਆ। ਕੋਈ ਗੱਲ ਨਹੀਂ, ਹੁਣ ਤਾਂ ਨਾ ਸਾਰੇ ਦੁੱਖੜੇ ਦੂਰ ਹੋ ਗਏ ਮੇਰੇ।
ਪੁੱਤ, ਦੁੱਖ ਤਾਂ ਮੇਰੇ ਬਹੁਤ ਦੂਰ ਹੋ ਗਏ। ਦੇਖ ਲੈ, ਇਹਨੂੰ ਫਿਰਦਾ ਰਹਿਣ ਦੇ ਕੰਜਰ ਨੂੰ, ਜਿਵੇਂ ਮਰਜ਼ੀ ਫਿਰਦਾ ਬਾਹਰ ਮਲੰਗਾ। ਪਰ ਮੈਂ ਤਾਂ ਨਾ ਹੁਣ ਇੱਕ ਗੱਲ ਸੋਚੀ ਆ ਆਪਦੇ ਦਿਮਾਗ ਦੇ ਵਿੱਚ, ਮੈਂ ਤਾਂ ਨਾ ਜਿਹੜੀ ਜ਼ਮੀਨ ਜਾਇਦਾਦ ਹੈਗੀ ਆ ਧੀਏ, ਤੇਰੇ ਨਾਂ ਕਰਾਉਂਗੀ। ਮੇਰੇ ਪੋਤਾ ਪੋਤੀ ਉਹਦੇ ਵਾਰਸ ਹੋਣਗੇ।
ਚੱਲ ਕੋਈ ਨਾ ਮਾਂ, ਤੂੰ ਟੈਨਸ਼ਨ ਨਾ ਲੈ, ਹੁਣ ਤਾਂ ਨਾਲੇ ਆਪਣੇ ਘਰੇ ਖੁਸ਼ੀਆਂ ਆ ਗਈਆਂ।
ਪੁੱਤ, ਖੁਸ਼ੀਆਂ ਆ ਗਈਆਂ, ਮੈਨੂੰ ਤਾਂ ਆਪ ਬਹੁਤ ਜ਼ਿਆਦਾ ਖੁਸ਼ੀ ਹੈ ਇਸ ਗੱਲ ਦੀ। ਆ ਜਾ ਪੁੱਤ, ਉੱਥੇ ਬੈਠ ਤੂੰ।
ਤਾਰੀ ਓਏ।
ਹਾਂ ਬਈ।
ਹਾਂ ਭਾਬੀ, ਕੀ ਹਾਲ ਨੇ?
ਕੰਮ ਦੱਸ ਬਈ, ਕੀ ਹੈ ਤੈਨੂੰ?
ਕੰਮ ਤਾਂ ਬਾਈ ਕੋਲ ਹੀ ਆਇਆ ਸੀ, ਐਮ ਕਰ ਰੱਖਿਆ, ਮੈਂ ਹਾਲ ਚਾਲ ਹੀ ਪੁੱਛਿਆ, ਇਹ ਚ ਮੈਂ ਕੀ ਮਾੜਾ ਕਹਤਾ ਹੈ ਜਾ?
ਦੇਖ ਬਈ, ਮੈਨੂੰ ਨਾ ਸਾਰਾ ਪਤਾ ਤੇਰੀਆਂ ਹਰਕਤਾਂ ਦਾ ਵੀ ਤੂੰ ਕਿੱਥੇ ਬੋਲਦਾ। ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ, ਸ਼ਰਮ ਕਰ ਲੈ ਮਾੜੀ ਮੋਟੀ।
ਲੈ ਲੈ ਭਾਬੀ, ਸ਼ਰਮ ਵਾਲੀ ਕੀ ਗੱਲ ਐ ਇਹ ਚ? ਤੂੰ ਮੇਰੀ ਭਾਬੀ ਲੱਗਦੀ ਐ, ਮੈਂ ਤੇਰਾ ਦਿਓਰ, ਹਾਲ ਚਾਲ ਤਾਂ ਪੁੱਛ ਸਕਦਾ ਬੰਦਾ, ਐਡੀ ਕੀ ਗੱਲ ਹੋ ਗਈ?
ਤੂੰ ਜਿਹੜੀਆਂ ਮਸ਼ਕਰੀਆਂ ਕਰਦਾ ਨਾ, ਸਾਰਾ ਪਤਾ ਹੈ ਮੈਨੂੰ। ਭਾਬੀਆਂ ਨਾਲੇ ਮਾਵਾਂ ਦੀ ਸਮਾਨ ਹੁੰਦੀਆਂ, ਇੱਜ਼ਤ ਕਰਨੀ ਸਿੱਖ ਲੈ।
ਉਹ ਫਿਰ ਮੈਂ ਮਾੜਾ ਕੀ ਬੋਲਿਆ ਇਹ ਚ? ਮੈਂ ਵੀ ਤਾਂ ਇੱਜ਼ਤ ਕਰੀਆਂ ਹੀ ਆ ਨਾ। ਨਾਲੇ ਅਹ, ਬਾਈ ਕਿੱਥੇ ਆ?
ਅੰਦਰ ਪਿਆ ਲੰਮਾ, ਵਗ ਜਾ।
ਅੱਛਾ, ਅੰਦਰ ਹੈ।
ਇਹ ਵੀ ਪਤਾ ਨਹੀਂ ਕਹੇ ਕਹੇ ਜਿਹੇ ਬੰਦਿਆਂ ਨੂੰ ਬਾੜਦੇ ਨੇ ਅੰਦਰ। ਨਾਲੇ ਪਤਾ ਇਹਨਾਂ ਨੂੰ ਵੀ ਇਹ ਬੰਦੇ ਦੀ ਨੀਤ ਸਾਫ਼ ਨਹੀਂ ਹੈਗੀ।
ਆ ਬੈ ਲੰਬੀਆਂ ਦਾਣੀ ਉਹ ਤਾਰੀ
ਹੂੰ।
ਓਏ।
ਕਿਹੜਾ ਵਾ?
ਤਾਂ ਹੀ ਤਾਂ ਕਿਸਮਤ ਨਹੀਂ ਚਮਕਦੀ ਹੈਗੀ।
ਨਾ ਬੱਲੇ, ਕਿਵੇਂ ਆ?
ਮੈਂ ਤਾਂ ਠੀਕ ਆ। ਪਿੰਡ ਦੀ ਵੀ ਖਬਰਸਾਰ ਲੈ ਲਿਆ ਕਰ ਮਾੜੀ ਮੋਟੀ।
ਕਿਉਂ, ਕਿ ਗੋਲੀ ਵੱਜ ਗਈ ਪਿੰਡ ਦੇ?
ਉਹ ਗੋਲੀ ਤਾਂ ਆਪਣੇ ਵੱਜ ਰਹੀ ਹੈ, ਜਿਹੜੇ ਸਾਰੇ ਲੋਕਾਂ ਤੋਂ ਪਿੱਛੇ ਆ। ਐਡ ਐਡੀਆਂ ਪਾਰਟੀਆਂ ਆਉਣ ਲੱਗ ਰਹੀਆਂ ਨੇ ਪਿੰਡ 'ਚ ਸੱਠੇ ਵਾਲੀਆਂ।
ਕੋਰਾ ਪੈਸਾ ਬਣਦੀਆਂ ਨੇ ਰੋਜ਼, ਆਪਾਂ ਪਤਾ ਨਹੀਂ ਕਿਹੜੀ ਦੁਨੀਆ 'ਚ ਰਹਿੰਦੇ ਆ।
ਸੱਠੇ ਵਾਲੀ ਪਾਰਟੀ?
ਆਹੋ।
ਨਾ ਕੀ ਮਤਲਬ?
ਕੱਲ ਕਿਸੇ ਬੰਦੇ ਨੇ ਪੰਦਰਾਂ ਕਿੱਲਿਆਂ ਦਾ ਸੱਠਾ ਲਾਇਆ ਸੀ, ਪੰਦਰਾਂ ਕਿੱਲਿਆਂ ਦਾ ਸੱਠਾ ਜਿੱਤ ਗਿਆ ਬੰਦਾ। ਇੰਨਾ ਪੈਸਾ ਵੰਡਣ ਲੱਗ ਰਹੇ ਨੇ, ਮੋਟੀ ਸਾਮੀ ਹੈ, ਕੱਲ ਨੂੰ ਫੇਰ ਆਊ।
ਪੰਦਰਾਂ ਕਿੱਲੇ?
ਹਾਂਜੀ। ਕਿੱਲੇ ਜਿੱਤ ਗਿਆ।
ਚਲ ਕੋਈ ਜਿੱਤੇ ਹਾਰੇ, ਆਪਣੇ ਪੱਲੇ ਕੀ ਹੈ?
ਕਿਉਂ ਪੱਲੇ ਕਿਉਂ ਨਹੀਂ? ਲਾ ਦੇ ਦੋ ਚਾਰ।
ਬੇੜਾ ਗਰਕ ਹੈ ਆਪਣਾ ਤਾਂ।
ਤੂੰ ਤਾਂ ਐਂ ਕਰਦਾ ਯਾਰ ਜਿਵੇਂ ਤੇਰੇ ਕੋਲੇ ਕੁਝ ਹੁੰਦਾ ਹੀ ਨਹੀਂ ਹੈਗਾ।
ਪਰ ਹੈਗਾ ਵੀ ਕੀ ਹੈ ਬੱਲੇ, ਜਿਹੜਾ ਕੁਛ ਹੈਗਾ ਤੀ ਵੇਚ ਵੱਟ ਕੇ ਖਾ ਕੇ ਫੂਕ ਮਾਰਤੀ। ਆ ਇੱਕ ਚੈਨੀ ਬਚੀ ਦੀ ਪ੍ਰੀਤ ਲਵੇ, ਮੈਂ ਤਾਂ ਉਹ ਵੀ ਵੇਚਤੀ, ਉਹ ਜਿਹੜੇ ਦੇਣੇ ਤੀ ਜੱਗੀ ਦੇ ਪੈਸੇ ਉਹਦੇ ਤੇ ਨਮੇੜਤਾ ਭਾਈ ਆਪਾਂ।
ਹੈਗਾ ਤਾਂ ਤਰੀ ਬਹੁਤ ਕੁਛ ਹੈ, ਅੱਖ ਚਾਹੀਦੀ ਹੈ ਦੇਖਣ ਨੂੰ। ਚਾਰ ਕਿੱਲੇ ਜ਼ਮੀਨ ਦੇ ਨੇ ਲਾ ਦੇ, ਜੇ ਕੁਛ ਲਾਵਾਂਗੇ ਫੇਰ ਇਹ ਕੁਛ ਆਊਗਾ।
ਚਾਰ ਕਿੱਲੇ ਜੇ ਆਪਾਂ ਹਾਰ ਗਏ ਫੇਰ?
ਕਹਿੰਦਾ ਜੇ ਆਪਾਂ ਹਾਰ ਗਏ, ਐਂ ਸੋਚੀ ਜਾਈ ਆਪਾਂ ਹਾਰ ਗਏ, ਜੇ ਆਪਾਂ ਹਾਰ ਗਏ, ਤਾਂ ਹੀ ਤਾਂ ਫਿਰ ਆਪਾਂ ਅੱਗੇ ਨਹੀਂ ਵੱਧਦੇ ਬਾਈ। ਸਾਰੇ ਲੋਕ ਜੇ ਐਂ ਸੋਚੀ ਜਾਣਗੇ ਫਿਰ ਤਾਂ ਕਾਮਯਾਬੀ ਨਹੀਂ ਹੁੰਦੇ।
ਸੜਕਾਂ ਤੇ ਆ ਜਾਂਗੇ ਜਮੀ। ਆਹੀ ਇਕੱਲੇ ਚਾਰ ਕਿੱਲੇ ਹੀ ਰਹਿ ਗਏ ਪੱਲੇ, ਹੋਰ ਕੁਛ ਨਹੀਂ ਬਚਿਆ।
ਕਿਧਰੇ ਨਹੀਂ ਆਉਂਦੇ ਸੜਕਾਂ ਤੇ। ਜੇ ਚਾਰ ਕਿੱਲਿਆਂ ਦਾ ਸੱਠਾ ਆ ਗਿਆ, ਬਣਨਗੇ ਵੀ ਚਲੀ, ਐਂ ਵੀ ਦੇਖ ਫਿਰ।
ਚਾਲੀ ਕਿੱਲੇ ਹੈ ਉਹ, ਉਹਨਾਂ ਨੂੰ ਪੰਦਰਾਂ ਕਿੱਲਿਆਂ ਦੇ ਕਿੰਨੇ ਬਣ ਗਏ?
ਉਹ ਤਾਂ ਬਹੁਤ ਬਣਾ ਗਏ ਪੰਦਰਾਂ ਦੇ, ਪੈਂਹਠ ਪਚਵੰਜਾ ਬਣਾ ਗਏ ਉਹ ਤਾਂ। ਤੇਰੇ ਤਾਂ ਕਿੱਲੇ ਵੀ ਦੇਖ ਲੈ ਰੋਡ ਦੇ ਨੇ, ਚਾਰ ਕਿੱਲਿਆਂ ਦੇ ਚਾਲੀ ਤਾਂ ਹੀ ਬਣਨਗੇ। ਅਮੀਰ ਦੇਖ ਰਾਤੋਂ ਰਾਤ ਹੋਵੇਗਾ, ਫੋਰਚੂਨਰਾਂ 'ਚ ਘੁੰਮਾਂਗੇ, ਫੋਰਚੂਨਰਾਂ 'ਚ।
ਬਹੁਤ ਬਾਣ ਬਣ ਗਿਆ ਉਹ।
ਫਿਰ ਬਾਈ ਬਣਦਾ ਤਾਂ ਹੀ ਬਣੂਗਾ ਜੇ ਲੋਕ ਰਿਸਕ ਲੈਂਦੇ ਨੇ, ਆਪਾਂ ਰਿਸਕ ਨਹੀਂ ਲੈਂਦੇ।
ਰਜਿਸਟਰੀ ਰਜਿਸਟਰੀ ਤਾਂ ਨਹੀਂ ਪਾਲਦੇ?
ਉਹ ਰਜਿਸਟਰੀ ਰਜਿਸਟਰੀ ਵਾਲਾ ਕੰਮ ਮੇਰੇ ਤੇ ਛੱਡ ਦੇ ਤੂੰ।
ਹਾਂ।
ਚੱਲ ਆਪਾਂ ਪੇਪਰ ਤਿਆਰ ਕਰਾਉਣੇ ਆ, ਕੱਲ ਨੂੰ ਆਉਣਗੇ ਜਾਂ ਅੱਜ ਆਉਣਗੇ, ਫੋਨ ਤੇ ਗੱਲ ਕਰ ਲੈਣਾ। ਜੇ ਅੱਜ ਆਉਣਗੇ ਅੱਜੇ ਚੱਲ, ਕੱਲ ਨੂੰ ਤਾਂ ਅਮੀਰ ਹੋਵਾਂਗੇ, ਅਮੀਰ ਆ।
ਤੂੰ ਐਂ ਤੂੰ ਐਂ ਕਰ, ਪ੍ਰੀਤ ਨੂੰ ਕਹਿ ਮਾੜਾ ਜਿਹਾ ਕੋਈ ਬਹਾਨਾ ਲਾ ਵੀ ਮੈਂ ਨਾਲ ਲੈ ਕੇ ਜਾਣਾ, ਨਹੀਂ ਘਰੋਂ ਨਹੀਂ ਜਾਣ ਦੇਣਾ।
ਅੱਛਾ।
ਹਾਂ, ਬੋਲਣਗੇ, ਮੈਂ ਤੂੰ ਕਹਿ ਮਾੜਾ ਜਿਹਾ ਮੈਂ ਆ ਗਿਆ।
ਚੱਲ ਮੈਂ ਕਰਦਾ ਭਾਬੀ ਨਾਲ ਗੱਲ ਕੋਈ, ਤੂੰ ਨਾ ਬੋਲੀ ਕਰ, ਆ ਜਾ।
ਚਾਰ ਤੋਂ ਚਾਲੀ, ਜੇ ਦਸ ਕਿੱਲੇ ਵੀ ਵੇਚੂੰ ਬਾਅਦ ਚੋਂ, ਸਾਰੀ ਉਮਰ ਨਹੀਂ ਮੁੱਕਦਾ ਮੈਨੂੰ ਤਾਂ ਨਜ਼ਾਰਾ। ਕਰਦਾ ਆਹੀ ਕੰਮ। ਬੜਾ ਸਿਆਪਾ ਛੜਿਆ, ਬੜਾ ਮਰਵਾਏ ਯਾਰ ਤੂੰ। ਹੁਣ ਦੱਸ ਕਿੱਥੋਂ ਲਵਾਂ ਰਜਿਸਟਰੀ? ਮਾਂ ਹੈ।
ਫਿਰ ਮਾਂ ਕੋਲੇ ਨੇ
ਤੂੰ ਕਰ ਗੱਲ, ਕਿਸੇ ਬਹਾਨੇ ਨਾਲ ਕਢਵਾ ਲੈ। ਤੂੰ ਹੀ ਕਹਿ ਦੇ ਕੁਛ ਕੰਮ ਕਰਾਵਾਂ, ਕਹਿੰਦੇ ਮਿਣਤੀ ਕਰਵਾਉਣੀ ਹੈ।
ਨਾ ਨਾ, ਮੈਂ ਨਹੀਂ ਕਹਿੰਦਾ, ਤੂੰ ਗੱਲ ਛੇੜ ਲਈ। ਜੇ ਕੋਈ ਗੱਲ ਹੋਈ ਮੈਂ ਪਿੱਛੇ ਤੈਨੂੰ ਚਾਰ ਗਾਲਾਂ ਕੱਢ ਦੂੰਗਾ, ਕੁਛ ਨਹੀਂ ਹੁੰਦਾ। ਤੂੰ
ਗੱਲ ਕੀ ਛੇੜਾਂ ਫਿਰ? ਜਾਂ ਫਿਰ ਸਿੱਧੇ ਮੱਥੇ ਦੱਸ ਦਿੰਦੇ ਆ ਵੀ ਭਈ ਹੋ ਗਿਆ ਕੰਮ।
ਐਂ ਕਾਹਨੂੰ ਦੱਸਣਾ ਹੈ? ਤੂੰ ਇੱਕ ਵਾਰੀ ਪੱਤਾ ਤਾਂ ਮਾਰਾ, ਬੁਲਾ ਤਾਂ ਸਹੀ ਤਾਈ।
ਮ- ਮਾਂ ਮ-
ਬੇ ਹਾਂ ਭਾਈ, ਕਦੋਂ ਆ ਗਿਆ ਤੂੰ? ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਤੇਰਾ।
ਹੁਣੀ ਆਏ ਤੀ।
ਹਾਂ ਦੱਸ।
ਕੁਛ ਨਹੀਂ, ਬਹਿ ਜਾ।
ਬੈਣੀ ਆ, ਐ ਕਾਹਤੋਂ ਕਰ ਰੱਖਿਆ ਮੂੰਹ, ਕੀ ਹੋ ਗਿਆ?
ਗਰਮੀ ਵਾਲੀ ਆ।
ਗਰਮੀ ਹੁਣ ਤਾਂ ਅੱਜ ਕੱਲ੍ਹ ਤਾਂ ਉਹੀ ਨਹੀਂ ਇੰਨੀ ਗਰਮੀ ਹੈਗੀ ਜਿਹੜੀ ਤੈਨੂੰ ਗਰਮੀ ਆਈ ਜਾਂਦੀ ਆ। ਕੋਈ ਗੱਲ ਤਾਂ ਹੈਗੀ ਆ, ਖੈਰ ਤਾਂ ਲੱਗਦੀ ਨਹੀਂ ਮੈਨੂੰ ਤੇਰੇ ਮੂੰਹ ਦੇਖ ਕੇ।
ਕੁਛ ਨਹੀਂ, ਖੈਰ ਆ। ਲੈ ਖੈਰ ਨੂੰ ਦੱਸ ਕੀ। ਮੈਂ ਤਾਂ ਉਹ ਕਹਿੰਦਾ ਤੀ ਆਪਣੇ ਵਾਲਾ ਮਹਾਂ ਬਾਣ ਜੀ ਦੀ ਰਜਿਸਟਰੀ ਕਿੱਥੇ ਹੈ?
ਕਿਉਂ?
ਉਹ ਦੇ ਦਿੰਦੇ, ਉਹ ਦੇਖ ਮਿਣਤੀ ਮੁਣਤੀ ਜੀ ਕਰਾਉਣੀ ਤੀਗੀ, ਮਹਾਂ ਕਰਵਾ ਲੈਂਦੇ। ਚੱਲ ਹੁਣ ਅੱਗੇ ਠੇਕੇ ਤੇ ਦੇਵਾਂਗੇ ਫਿਰ।
ਨਾ ਤੈਨੂੰ ਹੁਣ ਮਿੰਤੀਆਂ ਹੁਣ ਸੁੱਝ ਗਈਆਂ?
ਕਿਉਂ?
ਹਾਂ।
ਸੁੱਜੀਆਂ ਦੀ ਕੀ ਗੱਲ ਹੈ ਫਿਰ, ਠੇਕੇ ਤੇ ਦੇਵਾਂ ਬਾਣ ਦੇਵਾਂਗੇ ਫਿਰ ਅੱਗੇ ਹੁਣ ਮਿਣਤੀ ਤਾਂ ਕਰਾਉਣੀ ਪਊ।
ਉਹ ਫਿਰ ਅਗਲਾ ਰੌਲਾ ਪਾ ਲੈਂਦਾ ਤਾਈ, ਗੱਲ ਠੀਕ ਹੈ ਤਾਰੀ ਦੀ।
ਪੁੱਤ ਹੁਣ ਤੱਕ ਠੇਕੇ ਤੇ ਦਿੰਦੀ ਆਈ ਆ ਮੈਂ ਜ਼ਮੀਨ, ਠੀਕ ਆ? ਮੈਨੂੰ ਪਤਾ ਸਾਰਾ
ਲੈ ਕੀ ਪਤਾ ਹੈ ਕਿਉਂ ਕੀ ਦੱਸ
ਵੀ ਕਿਵੇਂ ਰੱਖ- ਕਿਵੇਂ ਦੇਣੀ ਆ, ਕਿਵੇਂ ਨਾ ਦੇਣੀ ਆ। ਦੇਖ, ਜਿਹਨੂੰ ਆਪਾਂ ਪਹਿਲਾਂ ਠੇਕੇ ਤੇ ਦਿੰਨੇ ਆ ਜ਼ਮੀਨ, ਤਾਂ ਉਸੇ ਨੂੰ ਹੀ ਠੇਕੇ ਤੇ ਦੇਵਾਂਗੇ ਭਾਈ, ਹੋਰ ਕਿਸੇ ਨੂੰ ਨਵੇਂ ਨੂੰ ਨਹੀਂ ਮੈਂ ਦੇਣੀ।
ਉਹਨੂੰ ਨਹੀਂ ਦਿੰਦੇ ਹੈਗੇ ਬਾਈ। ਹੁਣ ਮੇਰੀ ਗੱਲ ਸੁਣ ਲੈ, ਅਗਲਾ ਰੇਟ ਨਹੀਂ ਵਧਾਉਂਦਾ, ਹੋਰ ਨਹੀਂ ਵਧਾਉਂਦਾ, ਕਿਸੇ ਹੋਰ ਨੂੰ ਦਵਾਂਗੇ। ਉਹ ਆਪਣੇ ਜੱਗੇ ਮੈਂਬਰ ਕੇ ਕਹਿੰਦੇ ਸੀਗੇ ਉਹ ਉਹਨਾਂ ਨੂੰ ਦਵਾਂਗੇ। ਉਹ ਕਹਿੰਦਾ ਮਿਣਤੀ ਕਰਾ ਕੇ ਸਾਨੂੰ ਬਾਣ ਦੇ ਦਿਓ।
ਹਾਂ, ਬਈ ਤੁਸੀਂ ਰਜਿਸਟਰੀ ਲਿਆਓ, ਅਸੀਂ ਮਿਣਤੀ।
ਹਾਂ।
ਨਾ ਭਾਈ, ਰਜਿਸਟਰੀ ਤਾਂ ਹੈ ਨਹੀਂ ਉਰੇ, ਉਹ ਤਾਂ ਆੜਤੀਏ ਕੋਲ ਪਈ ਆ।
ਆ
ਆੜਤੀ ਲਵੇ ਕਿਉਂ ਪਈ ਆ? ਮੈਨੂੰ ਪਤਾ ਹੈ ਅਲਮਾਰੀ 'ਚ ਪਈ ਆ। ਮੈਂ ਤੇਰੀ ਉਹ ਕਦਰ ਕਰਦਾ ਤਾਂ ਤੇਥੋਂ ਮੰਗਾਈ ਆ, ਨਹੀਂ ਚੱਕਦਾ ਮੈਂ ਆਪ ਵੀ ਲਿਆਵਾਂ।
ਨਾ
ਫਿਰ ਤੂੰ ਚੱਕ ਲੈ ਤਾਰੀ, ਜੇ ਨਹੀਂ ਦਿੰਦੀ ਤਾਈ।
ਕਿਉਂ, ਕਾਹਦੇ ਵਾਸਤੇ ਚੱਕ ਲਾ?
ਉਹ ਮਿਲ ਲਾਂਗੇ ਤਾਰੀ।
ਤੂੰ ਚੰਗੀ ਸਲਾਹ ਦਿੰਨਾ ਇਹਨੂੰ, ਤੇਰਾ ਹੱਕ ਨਹੀਂ ਬਣਦਾ ਭਾਈ ਸਾਡੀ ਗੱਲ ਦੇ ਵਿੱਚ ਬੋਲਣ ਦਾ ਮਾਂ ਪੁੱਤਾਂ ਦੀ ਚ।
ਕਿਉਂ ਨਹੀਂ ਬਣਦਾ ਹੱਕ? ਨਾਲ ਆਇਆ ਦੋਸਤ ਹੈ ਮੇਰਾ।
ਮੈਂ ਯਾਰ ਦੋਸਤ ਆ ਇਹਦਾ ਫਿਰ ਤਾਈ, ਫਿਰ ਕੀ ਹੋ ਗਿਆ?
ਫਿਰ ਦੋਸਤ ਤਾਂ ਦੋਸਤ ਬਣ ਕੇ ਰਹੇ, ਫਿਰ ਹਿੱਸਾ ਕਿਉਂ ਲੈਂਦਾ ਉਰੇ ਆ ਕੇ ਹਰੇਕ ਗੱਲ 'ਚ?
ਉਹ ਚੱਲ ਚੰਗਾ, ਰਜਿਸਟਰੀ ਲਿਆ ਦੇ ਮਾਂ।
ਨਾ ਭਾਈ, ਰਜਿਸਟਰੀ ਨਹੀਂ ਮਿਲਦੀ। ਨਾਲੇ ਮੇਰੀ ਗੱਲ ਸੁਣ ਲੈ ਹੁਣ, ਨਾਲੇ ਹੁਣ ਨਾ ਜੇ ਤੂੰ ਬਹੂ ਨੂੰ ਵੱਧ ਘੱਟ ਬੋਲਿਆ, ਆਪਦਾ ਸੋਚ ਸਮਝ ਕੇ ਬੋਲੀ। ਤੈਨੂੰ ਮੈਂ ਗੱਲ ਦੱਸਣ ਲੱਗੀ ਆ, ਬਹੁਤ ਖੁਸ਼ੀ ਦੀ ਗੱਲ ਹੈਗੀ ਆਪਣੇ ਵਾਸਤੇ।
ਉਹ ਬਸ ਰਹਿਣ ਦੇ ਖੁਸ਼ੀ ਦੀ। ਹਾਂ, ਕੀ ਖੁਸ਼ੀ ਦੀ ਗੱਲ ਹੈ?
ਤੂੰ ਬਾਪ ਬਣਨ ਵਾਲਾ ਭਾਈ।
ਛਿੜ ਗਿਆ ਸਿਆਪਾ।
ਹਾਂ, ਪਤਾ ਨਹੀਂ ਕਿੱਡੀ ਗੱਲ ਹੈ, ਦੱਸੇ ਦੇ ਫਿਰ।
ਕੀ ਗੱਲ ਦੱਸਣੀ ਆ?
ਕੁਛ ਨਹੀਂ, ਕੁਛ ਨਹੀਂ ਤਾਈ, ਜਾਇਆ ਤਾਈ, ਉਹ ਅੰਦਰ ਬੁਲਾਉਂਦੀ ਮੈਂ ਕਹਿੰਦਾ ਭਾਬੀ।
ਕੁਛ ਨਹੀਂ।
ਗੱਲ ਕੀ ਆ ਭਾਈ, ਮੈਨੂੰ ਗੱਲ ਦੱਸ।
ਗੱਲ ਤਾਂ ਤਾਈ ਤੈਨੂੰ ਮੈਂ ਦੱਸਦਾ, ਜਿਹੜਾ ਆਊਗਾ ਖਾਊਗਾ ਕੀ?
ਹੂੰ। ਕਿਉਂ?
ਜਿਹੜੇ ਚਾਰ ਕਿੱਲੇ ਤੇ ਸੁੱਡ ਵਾਲੇ, ਉਹਦਾ ਸੁੱਡ ਵਾਲੇ ਨੇ ਵੇਚਤੀ, ਜੂਏ 'ਚ ਹਾਰ ਗਿਆ।
ਵੇਚ ਤੇ ਚਾਰ ਕਿੱਲੇ? ਤੇਰਾ ਬਹਿ ਜੇ ਬੇੜਾ ਇਹ ਜੇ ਦਾ। ਆ ਤੂੰ ਕੀ ਕਹੀ ਜਾਂਦਾ ਮੈਂ ਮੁੰਡਿਆ, ਮੈਨੂੰ ਤਾਂ ਜਮਾਂ ਸੱਚ ਨਹੀਂ ਤੇਰੀ ਗੱਲ ਦਾ।
ਹਾਂ, ਨਹੀਂ ਸੱਚ ਆਉਂਦਾ ਫਿਰ ਜਾ ਕੇ ਫਰਦ ਦੇਖ ਲਿਓ ਜਾਂ ਤੇਰੇ ਮੁੰਡੇ ਨੂੰ ਪੁੱਛ ਲੈ। ਇੱਥੇ ਤਾਂ ਉਹ ਕੰਮ ਹੈ, ਕਿਸੇ ਦਾ ਭਲਾ ਕਰੋ ਤਾਂ ਵੀ ਮਾੜੇ, ਮਾੜੇ ਵੇ ਤਾਂ ਮਾੜੇ ਹੈਗੀ ਨੇ। ਹਾਂ, ਮੈਂ ਤਾਂ ਬਥੇਰਾ ਰੋਕਿਆ ਸੀ ਤੇਰੇ ਮੁੰਡੇ ਨੂੰ।
ਕੀ?
ਮੁੰਡੇ, ਕਾਗਜ਼ ਫੜਾ ਦੇ ਉਰਾ।
ਕਾਹਦੇ ਵਾਸਤੇ? ਮਿਹਨਤੀ ਕਰਾਵਾਂਗੇ ਅਸੀਂ।
ਕਾਹਦੇ? ਕੋਈ ਮਿਹਨਤੀ ਨਹੀਂ, ਮੈਨੂੰ ਦੱਸਤਾ ਇਹਨੇ। ਕਾਗਜ਼ ਫੜਾ ਦੇ ਉਰਾ, ਮੈਂ ਤੈਨੂੰ ਸਿੱਧੀ ਜਿਹੀ ਗੱਲ ਕਹਿਣੀ ਆ, ਮੈਂ ਤੈਨੂੰ ਕਾਗਜ਼ ਨਹੀਂ ਲਿਜਾਣ ਦਿੰਦੀ।
ਕੀ ਦੱਸਤਾ ਓਏ?
ਮੈਨੂੰ ਦੱਸਤਾ ਇਹਨੇ ਵੀ ਚਾਰ ਕਿੱਲੇ ਵੇਚਤੇ, ਤੈਨੂੰ ਸ਼ਰਮ ਨਹੀਂ ਆਉਂਦੀ?
ਕੀ ਦੱਸ? ਬਹਿ ਜਾ ਪਰੇ।
ਤੂੰ ਮਰ ਜਾ ਇਹ ਜਾ, ਤੇਰਾ ਬਹਿ ਜੇ ਬੇੜਾ। ਮੈਂ ਤਾਂ ਕਹਿੰਨੀ ਆ ਰਾਹ 'ਚ ਹੀ ਰਹਿ ਜਾ ਤੂੰ, ਸੁੱਤਾ ਰਹਿਣੇ ਆ ਕਾਹਨੂੰ, ਤੇਰਾ ਰਹਿ ਜੇ ਕੁਛ ਦੁਨੀਆ ਦੇ ਉੱਤੇ। ਹਾਏ ਬੇੜਾ ਬੈਠੀ ਵਾਲਿਆ, ਤੂੰ ਮੈਨੂੰ ਖਾ ਲਿਆ। ਹਾ ਕੰਜਰਾ, ਤੇਰਾ ਪਿਓ ਤਾਂ ਮਰਿਆ ਹੀ ਮਰਿਆ ਸੀ ਕਬੀਆ, ਤੂੰ ਵੀ ਮਰ ਗਿਆ ਅੱਜ ਤਾਂ ਮੇਰੇ ਕੰਨੀਓ।
ਮੰਮੀ, ਹੁਣ ਆਪਾਂ ਕੀ ਕਰਾਂਗੇ? ਆਪਣੇ ਪੱਲੇ ਤਾਂ ਕੁਝ ਵੀ ਨਹੀਂ ਰਿਹਾ।
ਕਰਨਾ ਕੀ ਆ ਪੁੱਤ, ਮੈਂ ਤਾਂ ਤੈਨੂੰ ਇੱਕੇ ਗੱਲ ਕਹਿਣੀ ਆ ਧੀਏ, ਤੂੰ ਆਪਦੇ ਪੇਕੇ ਵਗ ਜਾ ਪੁੱਤ। ਇਹ ਤਾਂ ਦੇਖ, ਜ਼ਮੀਨ ਤਾਂ ਇਹਨੇ ਵੇਚਤੀ ਸਾਰੀ ਜੂਏ 'ਚ, ਇਹ ਤਾਂ ਘਰ ਵੀ ਵੇਚੂਗਾ।
ਜੇ ਘਰ ਵੇਚਤਾ ਮਾਂ, ਫਿਰ ਤੂੰ ਕਿੱਥੇ ਜਾਏਂਗੀ? ਮੈਨੂੰ ਤਾਂ ਕਹੀਏ ਨਹੀਂ ਪੇਕੇ ਵਗ ਜਾ।
ਮੇਰਾ ਕੀ ਆ ਧੀਏ, ਮੈਂ ਤਾਂ ਕਿਸੇ ਆਸ਼ਰਮ 'ਚ ਰਹਿ ਕੇ ਵੀ ਟਾਈਮ ਪਾਸ ਕਰ ਲੂੰਗੀ, ਪਰ ਤੁਸੀਂ ਦੋ ਜਾਨਾ, ਮੈਂ ਤੁਹਾਨੂੰ ਨਹੀਂ ਸਾਂਭ ਸਕਦੀ ਪੁੱਤ।
ਮਾਂ, ਜੇ ਤੂੰ ਨਹੀਂ ਸਾਂਭ ਸਕਦੀ ਤਾਂ ਮੇਰਾ ਤਾਂ ਫਰਜ਼ ਬਣਦਾ ਨਾ ਤੈਨੂੰ ਸਾਂਭਣ ਦਾ। ਨਾਲ ਤੇ ਮੈਂ ਤੈਨੂੰ ਕੱਲੀ ਨੂੰ ਛੱਡ ਕੇ ਕਿਵੇਂ ਵਗ ਜਾ? ਤੂੰ ਤਾਂ ਬਹੁਤ ਆਸਾਨੀ ਨਾਲ ਕਹਿਤਾ।
ਛੱਡ ਕੇ ਤਾਂ ਧੀਏ ਤੈਨੂੰ ਜਾਣਾ ਹੀ ਪਊਗਾ, ਇਹ ਕੰਜਰ ਨੇ ਤਾਂ ਸਾਰੀ ਜ਼ਿੰਦਗੀ ਨਹੀਂ ਸੁਧਰਨਾ।
ਮਾਂ, ਕੁਛ ਵੀ ਹੋ ਜੇ, ਮੈਂ ਛੱਡ ਕੇ ਨਹੀਂ ਜਾਂਦੀ, ਚਾਹੇ ਆਪਾਂ ਰੋਡ ਤੇ ਕਿਉਂ ਨਾ ਆ ਜਾਈਏ, ਪਰ ਮੈਂ ਹਮੇਸ਼ਾ ਤੇਰੇ ਨਾਲ ਹੀ ਰਹੂੰਗੀ।
ਪੁੱਤ, ਸਾਰੀ ਉਮਰ ਕੱਢਣੀ ਬਹੁਤ ਔਖੀ ਆ।
ਕੋਈ ਗੱਲ ਨਹੀਂ, ਪਹਿਲਾਂ ਵੀ ਤਾਂ ਮਾਂ ਬਾਪ ਤੋਂ ਬਿਨਾਂ ਸਾਰੀ ਉਮਰ ਕੱਢੀ ਆ, ਘਰ ਵਾਲੇ ਤੋਂ ਬਿਨਾਂ ਵੀ ਕੱਢ ਲੂੰਗੀ।
ਬਾਪ ਤੋਂ ਬਿਨਾਂ ਤਾਂ ਧੀਏ ਟਾਈਮ ਕੱਢ ਲਿਆ ਸੀ ਤੈਨੂੰ, ਠੀਕ ਹੈ, ਪਰ ਇਹੋ ਜਿਹੇ ਨਸ਼ੇੜੀ ਬੰਦਿਆਂ ਨਾਲ ਟਾਈਮ ਕੱਢਣਾ ਬਹੁਤ ਔਖਾ ਹੈ।
ਕੋਈ ਨਾ ਮਾਂ, ਜਿਹੜਾ ਕੁਛ ਕਿਸਮਤ 'ਚ ਲਿਖਿਆ ਨਾ, ਉਹ ਤਾਂ ਹੋਣਾ ਹੀ ਆ।
ਪੁੱਤ, ਕਿਸਮਤ ਇੰਨੀ ਮਾੜੀ ਵੀ ਨਹੀਂ ਹੈਗੀ ਤੇਰੀ ਜਿੰਨੀ ਤੂੰ ਆਪਦੇ ਆਪ ਨੂੰ ਕੋਸਣ ਲੱਗ ਰਹੀ ਹੈ। ਕਿਸਮਤ ਤਾਂ ਮੇਰੀ ਮਾੜੀ ਸੀ ਜਿਹੜੀ ਮੈਂ ਇਹੋ ਜਿਹੀ ਔਲਾਦ ਨੂੰ ਜਨਮ ਦਿੱਤਾ।
ਕੋਈ ਨਾ ਮਾਂ, ਦੋ ਰੋਟੀਆਂ ਹੀ ਖਾਣੀਆਂ ਨੇ, ਕਿਸੇ ਦੇ ਪੋਚੇ ਲਾ ਕੇ ਖਾ ਲਾਂਗੇ।
ਪੁੱਤ ਨਾ, ਮੈਂ ਤਾਂ ਤੈਨੂੰ ਐ ਰੁਲਦੀ ਦੇਖ ਨਹੀਂ ਸਕਦੀ।
ਲੈ, ਚਾਹ ਪੱਤੀ ਤਾਂ ਖਤਮ ਹੋ ਰਹੀ ਹੈ। ਨਾ ਚਾਹ ਪੱਤੀ ਹੈ, ਨਾ ਖੰਡ ਹੈਗੀ, ਨਾ ਗੁੜ ਹੈ, ਹੋਰ ਤਾਂ ਹੋਰ ਢੋਲੀ ਚ ਆਟਾ ਵੀ ਨਹੀਂ ਹੈਗਾ। ਐਂ ਤਾਂ ਫਿਰ ਕੰਮ ਚੱਲਣਾ ਨਹੀਂ। ਇਹ ਤਾਂ ਨਸ਼ੇੜੀ ਸਾਰੀ ਜ਼ਮੀਨ ਵੀ ਖਾ ਗਿਆ, ਸਾਰਾ ਘਰ ਖਾ ਗਿਆ ਨਸ਼ੇ 'ਚ। ਨਸ਼ੇ ਦੀ ਲੱਤ ਤਾਂ ਜਿਹੜੀ ਹੈਗੀ ਸੀ ਹੈਗੀ ਸੀ ਇਹਨੂੰ, ਪਰ ਮੈਨੂੰ ਕੀ ਪਤਾ ਸੀ ਆ ਪੁੱਠੇ ਕੰਮਾਂ 'ਚ ਵੀ ਲੱਗ ਜੂਗਾ ਇਹ। ਕੁਛ ਵੀ ਨਹੀਂ ਹੈਗਾ ਘਰੇ, ਕੀ ਕਰੀਏ ਹੁਣ?
ਅੱਛਾ, ਇਹ ਉਹੀ ਨਾ ਭਾਈ ਭੌਂਕਦਾ ਹੋਵੇ, ਤੁਹਾਨੂੰ ਡਰਾਉਂਦਾ ਨਾ ਹੋਵੇ ਕੁੱਤੜਾ ਹੈ। ਸੱਚੀ ਨਾ ਤੈਨੂੰ ਕੋਈ ਕਾਤਕ ਪੱਤਰ ਦਾ ਕਿਵੇਂ ਭਾਈ? ਅੱਛਾ, ਉਹ ਥੋਡੀ ਥੋਡੀ ਤੇਰੀ ਜੜ ਮਾਰੀ ਜਾਵੇ ਤੇਰੀ। ਤੂੰ ਉਰੇ ਕੀ ਕਰਦੀ ਆ ਭਾਈ? ਚੱਲ ਫਿਰ ਮੈਂ ਤੇਰੀ ਚਾਚੀ ਜਾਨਾ ਘਰੇ, ਇਹਨੂੰ ਲਿਆਉਣਾ, ਅਸੀਂ ਦੋਨੇ ਆ ਗਏ, ਲੈ ਕੇ ਜਾਂਦੇ ਆ। ਤੇ ਨਾ ਹੁਣ ਮੈਂ ਤਾਂ ਕੋਈ ਗੱਲ ਨਹੀਂ ਸੁਣਦੀ ਭਾਈ, ਮੈਂ ਲੈ ਕੇ ਜਾਊਂ। ਹੁਣ ਤੇਰਾ ਰਹਿ ਕੀ ਗਿਆ ਇੱਥੇ ਹੈ? ਹਾਂ, ਨਾ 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 ਨਾ, ਬਸ ਹੁਣ ਆਪਣਾ ਨਿਬੜ ਗਿਆ, ਖਤਮ ਹੈ ਬਸ। ਮੈਂ ਤੈਨੂੰ ਕਿਤੇ ਉਰੇ ਰੱਖਾਂ ਚਾਹੇ ਕਿਤੇ ਹੋਰ ਵਿਆਹਾਂ ਭਾਈ, ਬਸ ਨਿਬੜ ਗਿਆ ਕੰਮ ਹੁਣ।
ਮੈਂ ਕਈ ਵਾਰ ਕਿਹਾ ਵੀ ਅੰਦਰ ਰਖਾ ਦੇ ਕੂਲਰ।
ਯਾ ਸਾਲ ਮੈਨੂੰ ਤਾਂ ਪਹਿਲੀ ਪਤਾ ਸੀ ਕਰਤੂਤਾ। ਤੂੰ ਛੱਡ ਇਹਨੂੰ ਪਰਾਂ, ਮਾਰ ਗੋਲੀ, ਚੱਲ ਚੱਲੀਏ।
ਕਿੱਥੇ ਜਾਣਾ ਹੁਣ?
ਕਿੱਥੇ ਜਾਣਾ? ਉਹਨੂੰ ਲਿਆਈਏ ਕੁੜੀ ਨੂੰ, ਉਹ ਤਾਂ ਕਰਤਾ ਉਹੀ ਕੰਮ, ਜ਼ਮੀਨ ਤਾਂ ਵੇਚਤੀ ਸਾਰੀ।
ਕਿਉਂ ਤੂੰ ਭਕਾਈ ਮਾਰੀ ਜਾਨਾ?
ਕਹਿੰਦੀ ਮੈਨੂੰ ਕੁੜੀ ਦਾ ਫੋਨ ਆਇਆ ਹੁਣ, ਕਹਿੰਦੀ ਐ ਕਰਕੇ ਚਾਚਾ, ਕਹਿੰਦੀ ਸਾਰੀ ਜ਼ਮੀਨ ਵੇਚਤੀ, ਇਹ ਤਾਂ ਘਰ ਵੀ ਵੇਚੂਗਾ ਮਲੰਗ।
ਤੈਨੂੰ ਕਿਹਨੇ ਕਹਿਤਾ? ਬੂ ਮੈਂ ਮਰ ਜਾ।
ਹਾਂ, ਇਹ ਤਾਂ ਖਾ ਗਿਆ ਸਾਰਾ।
ਨੀ ਇਹੋ ਜਿਹਾ ਨਿਕਲਿਆ ਤਾਂ ਇੰਨਾ ਸਾਊ ਤੀ ਮੁੰਡਾ।
ਕਹਿੰਦੀ ਸਾਊ ਤੇ ਹੁਣ ਪਤਾ ਤਾਂ ਲੱਗ ਰਿਹਾ, ਸਾਊ ਤਾਂ ਹੁਣ ਪਹਿਲਾਂ ਦਿਸਣ ਚ ਦੀ, ਹੁਣ ਨਹੀਂ ਸਾਊ ਰਿਹਾ ਉਹ।
ਫਿਰ ਹੁਣ ਕੀ ਕਰਾਂਗੇ ਆਪਾਂ?
ਕਰਨਾ ਕੀ ਹੈ ਹੁਣ ਤਾਂ ਲਿਆਈਏ ਉਹਨੂੰ, ਕੇਰਾ ਤਾਂ ਲਿਆਈਏ, ਉੱਥੇ ਕੀ ਬਣਦਾ ਹੈਗਾ ਹੈ?
ਦੱਸ ਕੀ ਕਹਿੰਦੀ ਹੋਊਗੀ ਵੀ ਇਹਨਾਂ ਨੇ ਰਿਸ਼ਤਾ ਕਰਿਆ ਤੀ ਮੇਰਾ, ਖੂਹ 'ਚ ਧੱਕਾ ਦੇਤਾ ਹੈ।
ਖੂਹ ਚ ਹੁਣ ਆਪਣੇ ਉਹੀ ਗੱਲ ਆ ਭਈ, ਹੁਣ ਦੀਂਦਾ ਦੀ ਕੁਛ, ਹੁਣ ਕੀ ਪਤਾ ਲੱਗਦਾ ਕਦ ਕਿਸੇ ਦਾ। ਉਹ ਤਾਂ ਮੇਰੇ ਸਾਲ ਨਾਲ ਮਲੰਗ ਦਾ ਗਾਲ ਨਿਕਲਦੀ ਆ, ਉਹ ਤਾਂ ਕੋਈ ਪਤਾ ਨਹੀਂ ਲੱਗਦਾ ਸੀ ਹੈ, ਪੈਰਾਂ ਨੂੰ ਡਿੱਗਦਾ ਸੀ।
ਨਾ ਉਹਨੇ ਮੁੰਡੇ ਨੂੰ ਤਾਂ ਨੀ ਦੱਸਤਾ ਬਾਹਰ ਬੈਠਾ ਉਹ?
ਜਿਹੜੇ ਮੁੰਡੇ ਮੰਡੇ ਦਾ ਹੁਣ ਕੀ ਪਤਾ, ਇੰਨੀ ਕਿੱਥੇ ਗੱਲ ਹੋਈ ਆ, ਮੈਂ ਤਾਂ ਉਹੀ ਗੱਲ ਆ, ਉਬਲਾ ਚੁਬਲੀ ਲੱਗ ਗਈ ਸੁਣਨ ਸਾਰਾ।
ਚੱਲ ਤੁਰ ਫਿਰ ਚੱਲਦੇ ਆਂ, ਮੈਂ ਜਿੰਦਾ ਲਾ ਦੇਵਾਂ, ਆਈਂ ਚਲੇ ਜਾਨੀ ਆ।
ਜਿੰ- ਜਿੰਦਾ ਕੁੰਡਾ ਲਾ ਦੇ, ਐਂ ਕਹਿਣਾ ਉਹੀ ਗੱਲ ਹੈ। ਤੂੰ ਮੇਰੀ ਗੱਲ ਸੁਣ ਲੈ ਪਹਿਲਾਂ, ਉੱਥੇ ਕੁੜੀ ਦਾ ਕਰੂਗੀ ਬਿਰ ਬਿਰ ਜੇ ਕਰੂਗੀ ਜਾਂ ਉਹ ਕਰੂਗੀ, ਤੂੰ ਕੀ- ਬਸ ਕੋਰੀ ਹੋ ਜੀ ਸਿੱਧੀ, ਕਹਦੇ ਨਾ ਅਸੀਂ ਤਾਂ ਹੁਣ ਰੱਖ ਹਾਂ ਅੱਛਾ ਨਾ ਉਹੀ ਗੱਲ ਹੈ।
ਨਾ ਲੈ, ਹਾਂ ਲੈ ਕੇ ਆਵਾਂਗੇ ਆਪਾਂ, ਐ ਕਿਵੇਂ ਛੱਡ ਦਾਂਗੇ ਕੁੜੀ ਨੂੰ ਫਿਰ? ਜੇ ਇੰਨਾ ਕੁਛ ਛੱਡਿਆ ਹੀ ਨਹੀਂ ਹੈਗਾ, ਕੱਲ ਨੂੰ ਕੁੜੀ ਨੂੰ ਕਹੂਗਾ ਦਿਹਾੜੀਆਂ ਕਰ।
ਉਹੀ ਤਾਂ ਗੱਲ ਹੈ, ਤੜਕੇ ਚਾਹੇ ਕਿ ਉਰੇ ਰੱਖੀਏ ਕਿਤੇ ਵਿਆਹੀਏ ਕੁਛ ਕਰੀਏ, ਆਪਾਂ ਤਾਂ ਭਈ ਹੁਣ ਛੱਡਦੇ ਨਹੀਂ ਉੱਥੇ। ਦੇਖ
ਚੱਲ ਠੀਕ ਆ, ਮੈਂ ਲਾ ਦੇਵਾਂ ਜਿੰਦਾ, ਚੱਲਦੇ ਆਂ।
ਤੂੰ ਮਿੰਟ ਮਾਰ ਕੇ ਰਹਿ ਜਿੰਦਾ ਜਿਹਾ ਲਾ। ਉਹੀ ਗੱਲ ਆ ਯਾਰ, ਫਸ ਗਏ ਕਿੱਥੇ, ਕਿੱਧਰ ਜਾਈਏ ਕਿੱਧਰ ਨਾ। ਏਡਾ ਮੇਰਾ ਸਾਲਕਣਾ ਮਲੰਗ ਪੱਲੇ ਪਿਆ ਹੈਗਾ। ਬਾ ਲਾਇਆ ਫਿਰ ਆ ਜਾ।
ਆ ਗਈ ਆ ਗਈ। ਪ੍ਰੀਤ ਚੱਲ ਉੱਠ ਪੁੱਤ, ਪਾ ਲੈ ਕੱਪੜੇ, ਦੋ ਸੂਟ ਪਾ ਲੈ ਬਸ ਵਿੱਚ ਆਪਣੇ ਲਿਫਾਫੇ ਦੇ।
ਚੱਲ ਭਾਈ ਟਾਈਮ ਨਾ ਲਾ।
ਚਾਚੀ ਕਿਉਂ ਜਿੱਦ ਕਰੀ ਜਾਂਦੇ ਹੋ? ਮੈਂ ਨਹੀਂ ਜਾਣਾ ਹੈਗਾ।
ਲੈ ਪੁੱਤ, ਇੰਨਾ ਕੁਛ ਹੋ ਗਿਆ, ਸਾਨੂੰ ਦੱਸਦੀ ਵੀ ਨਹੀਂ ਤੀ।
ਹਜੇ ਕਸਰ ਰਹਿ ਗਈ ਭਾਈ।
ਆ ਹੁਣ ਪਤਾ ਲੱਗਿਆ ਸੀ ਤੈਨੂੰ ਉਰੇ ਛੱਡ ਦਾਂਗੇ। ਨਾਲੇ ਲਾਡੀ ਕੀ ਸੋਚੂਗਾ ਵੀ ਮੈਂ ਤਾਂ ਤੁਹਾਡੇ ਸਿਰ ਤੇ ਛੱਡੀ ਹੋਈ ਦੀ ਭੈਣ।
ਚਾਚੀ ਜਾਂ ਤਾਂ ਉਦੋਂ ਵਿਆਹ ਵੇਲੇ ਕਾਹਲੀ ਨਾ ਕਰਦੇ, ਜਾਂ ਫਿਰ ਹੁਣ ਜਦੋਂ ਮੈਨੂੰ ਵਿਆਹ ਤਾਂ ਨਾ, ਮੈਨੂੰ ਮੇਰੇ ਹਾਲ ਤੇ ਰਹਿਣ ਦਿਓ।
ਪੁੱਤ ਅਸੀਂ ਕਿਹੜਾ ਇਹਦੇ ਵਿੱਚ ਬੜੇ ਹੋਏ ਸੀ ਵੀ ਹਾਂ ਮੁੰਡਾ ਬਥੇਰਾ ਦੇਖਣ ਨੂੰ ਸਾਊ ਲੱਗਦਾ ਸੀ। ਦੇਖੋ ਭੈਣ ਜੀ, ਅਸੀਂ ਤਾਂ ਤੁਹਾਡੇ ਭਰੋਸੇ ਤੇ ਕਰਿਆ ਸੀਗਾ, ਮਾੜਾ ਮੋਟਾ ਤੁਹਾਨੂੰ ਵੀ ਚਾਹੀਦਾ ਸੀ ਆਪਣੇ ਨਿਆਣੇ ਨੂੰ ਘੂਰ ਕੇ ਰੱਖਣਾ। ਦੱਸ ਸਾਰੀ ਜ਼ਮੀਨ ਉਹਨੇ ਤਾਂ ਖਾ ਲਈ।
ਭੈਣ ਜੀ, ਮੈਂ ਤਾਂ ਬਥੇਰਾ ਸਮਝਾਉਂਦੀ ਸੀ ਪਰ ਉਹ ਸਮਝਿਆ ਨਹੀਂ ਹੈਗਾ। ਮੇਰੀ ਇਹਦੇ ਵਿੱਚ ਕੋਈ ਗਲਤੀ ਨਹੀਂ ਹੈਗੀ।
ਉਹਦੇ ਤਾਂ ਤੁਸੀਂ ਗਰੰਟੀਆਂ ਲੈਂਦੇ ਸੀ, ਹੁਣ ਗਰੰਟੀ ਕਿੱਧਰ ਗਈ? ਪਹਿਲਾਂ ਮੈਨੂੰ ਉਹ ਦੱਸੋ।
ਚਾਚਾ, ਇਹਦਾ ਕੀ ਕਸੂਰ ਹੈ ਵਿਚਾਰੀ ਦਾ?
ਜੇ ਲਾਦ ਮਾੜੀ ਹੋਵੇ ਪੁੱਤ, ਵਿਆਹ ਹੀ ਨਾ, ਕਾਹਨੂੰ ਬਗਾਨੀ ਧੀ ਨੂੰ ਡੋਬਾ ਦੇਣਾ ਹੁੰਦਾ।
ਭੁਗਤਣਾ ਇਹਨੂੰ ਪੈਂਦਾ। ਚਾਚੀ, ਪਹਿਲਾਂ ਤਾਂ ਚੰਗਾ ਭਲਾ ਸੀਗਾ, ਪਹਿਲਾਂ ਕਿਹੜਾ ਵਿੱਚ ਬੜੇ ਸੀ ਉਹਦੇ ਵੀ ਇੰਨੇ ਪੁੱਠੇ ਕੰਮਾਂ 'ਚ ਪੈ ਜਾਊਗਾ ਉਹ।
ਚੱਲ ਫਿਰ ਹੁਣ ਸਾਡੀ ਮੰਨ ਲਾ, ਉੱਠ ਜਾ, ਪਾ ਲੈ ਕੱਪੜੇ।
ਵਗ ਜਾ ਪੁੱਤ ਤੂੰ, ਮੈਂ ਵੀ ਤੈਨੂੰ ਭੇਜ ਕੇ ਰਾਜੀ ਆ ਧੀਏ, ਕਹੇ ਲੱਗ ਜਾ।
ਅਸੀਂ ਨਹੀਂ ਹੁਣ ਛੱਡਣਾ ਹੈਗਾ ਉਰੇ ਤੈਨੂੰ।
ਹੁਣ
ਮਾਂ, ਮੈਂ ਕਿਤੇ ਨਹੀਂ ਜਾਣਾ ਤੈਨੂੰ ਛੱਡ ਕੇ। ਹੁਣ ਜਦੋਂ ਅੱਛਾ ਤੇਰੇ ਤੇ ਮਾੜਾ ਟਾਈਮ ਆਇਆ, ਹੁਣ ਮੈਂ ਤੈਨੂੰ ਛੱਡ ਕੇ ਵਗ ਜਾ?
ਮਾੜਾ ਟਾਈਮ ਤਾਂ ਪੁੱਤ ਕੋਈ ਗੱਲ ਨਹੀਂ, ਆਹ ਮਾੜਾ ਟਾਈਮ ਤਾਂ ਮੈਂ ਕੱਢ ਲੂੰਗੀ ਧੀਏ, ਪਰ ਮੈਥੋਂ ਤੇਰਾ ਦੁੱਖ ਨਹੀਂ ਦੇਖਿਆ ਜਾਂਦਾ।
ਕੋਈ ਗੱਲ ਨਹੀਂ, ਜਿੱਥੇ ਤੂੰ ਇੱਕ ਖਾਏਂਗੀ ਨਾ, ਉੱਥੇ ਅੱਧੀ ਖਾ ਕੇ ਸਾਰ ਲੂੰਗੀ ਮੈਂ।
ਮੈਨੂੰ ਕੀ ਕਹਿਣਗੇ ਭਾਈ ਲੋਕ ਵੀ ਜੇ ਪਿਓ ਹੁੰਦਾ ਕਦੇ ਨਾ ਛੱਡ ਕੇ ਆਉਂਦਾ, ਤੂੰ ਲੋਕਾਂ ਦੇ ਗੋਹੇ ਕੂੜੇ ਡੇਗੇਂਗੀ ਉਰੇ। ਮੈਂ ਤੈਨੂੰ ਦੱਸਾਂ ਗੱਲ, ਹੁਣ ਸਰਦਾਰਨੀ ਬਣ ਕੇ ਨਹੀਂ ਭਾਈ ਰਹਿ ਸਕਦੀ ਤੂੰ।
ਚਾਚਾ, ਜੇ ਮੈਨੂੰ ਉੱਥੇ ਬਿਠਾਏਂਗਾ ਤੂੰ, ਫਿਰ ਵੀ ਤਾਂ ਲੋਕ ਮਿਹਣੇ ਦੇਣਗੇ ਵੀ
ਰਹਿ ਕੀ ਗਿਆ?
ਫੇਰ ਕਹੀਏ ਭਾਈ ਇਹਦਾ
ਹੁਣ ਤਾਂ ਚੰਗੇ ਘਰ ਵਿਆਹਤੀ ਹੋਊਗੀ, ਆ ਬਿਠਾ ਰੱਖੀਏ ਘਰੇ।
ਉਹ ਕੀ ਕਿਸੇ ਦੇ ਸਾਰੇ ਆ ਭਾਈ, ਅਸੀਂ ਕਿਉਂਕਿ ਜਾਣ ਕੇ ਕੋਈ ਪਾਪ ਕਰਿਆ ਸੀਗਾ ਹੈ? ਕੋਈ ਗੱਲ ਨਹੀਂ, ਬਥੇਰੇ ਦੁਨੀਆ ਦੇ ਹੁੰਦੇ ਨੇ ਭਾਈ, ਹੋਰ ਕਰ ਦਾਂਗੇ, ਕਿਹੜਾ ਬਾਲੀ ਵੱਡੀ ਉਮਰ ਹੋ ਗਈ ਤੇਰੀ।
ਨਾ ਨਾ ਭਾਈ ਜੀ,
ਚਾਚਾ, ਫਿਰ ਅਗਲੀ ਦਾ ਅਗਲੀ ਦਾ ਕਿਹੜੀ ਗਰੰਟੀ ਹੈਗੀ ਵੀ ਅਗਲਾ ਕਹੇ ਜਿਹਾ ਨਿਕਲੂਗਾ?
ਦੇਖੋ ਕਿਤੇ ਹੋਰ ਤਾਂ ਬਸ਼ੱਕ ਦੀ ਨਾ ਤੋਰਿਓ, ਪਰ ਤੁਸੀਂ ਕਹੇ ਲੱਗ ਜਾਓ, ਇਹਨੂੰ ਲੈ ਜਾਓ ਤੁਸੀਂ ਬਸ।
ਕਾਹਨੂੰ ਭਾਈ ਪੰਜੇ ਉਂਗਲਾਂ ਨਹੀਂ ਕਸਾਰ ਹੁੰਦੀਆਂ। ਕੀ ਕਹੇ ਲੱਗ ਜੀ,
ਪਰ ਤੋਰਨੀ ਤੂਰਨੀ ਨਹੀਂ ਭੈਣ ਜੀ, ਕਿਤੇ ਨਾ ਤੋਰਿਓ, ਮੈਨੂੰ ਤਾਂ ਦੇਖਣ ਨੂੰ ਇਹੀ ਆ ਇਹਦੀ ਕੁੱਖ 'ਚ
ਅਸੀਂ ਤਾਂ ਆਪੇ ਕਹਿੰਦੇ ਆ ਭੈਣ ਜੀ। ਲੈ ਕਹਿੰਦੇ ਤੋਰਿਓ ਨਾ। ਹੁਣ ਤੁਹਾਡੇ ਮੁੰਡੇ ਕੋਲ ਹੈ ਕੀ ਆ, ਕੀ ਖਿਲਾਊਗਾ ਸਾਡੀ ਕੁੜੀ ਨੂੰ?
ਚਾਚੀ ਪਲੀਜ਼, ਆ ਮੈਂ ਹੱਥ ਬੰਨਦੀ ਆ, ਮੈਂ ਕਿਤੇ ਨਹੀਂ ਜਾਣਾ। ਮਾਂ, ਮੈਂ ਤੇਰੇ ਕੋਲੇ ਰਹਿਣਾ, ਕਿਉਂ ਨਹੀਂ ਸਮਝਦੀ ਹੈਗੀ ਤੂੰ?
ਪੁੱਤ ਫਿਰ ਸਮਝਦੀ ਤੂੰ ਵੀ ਨਹੀਂ, ਜ਼ਿੰਦਗੀ ਬਰਬਾਦ ਹੋ ਜੂ ਤੇਰੀ, ਅਜੇ ਉਮਰ ਕੀ ਹੋਈ ਆ? ਦੱਸ ਉਰੇ ਕੀ ਕਰੇਂਗੀ, ਕੀ ਖਿਲਾਊਗਾ ਤੈਨੂੰ ਉਹ ਜਿਹੜਾ ਸਾਰਾ ਕੁਝ ਵੇਚ ਕੇ ਖਾ ਗਿਆ?
ਬੈਠਣ ਨੂੰ ਜਗ੍ਹਾ ਨਹੀਂ ਰਹਿਣੀ, ਉਹ ਘਰ ਵੀ ਵੇਚੂਗਾ ਭਾਈ, ਇਹਦਾ ਦੁੱਖ ਲੱਗੂਗਾ ਹੁਣ, ਇਹ ਕੁਛ ਟਾਈਮ ਦੀ ਹੈ ਇਹ ਘਰ, ਮੈਂ ਤੈਨੂੰ ਦੱਸਾਂ ਗੱਲ।
ਮੰਨ ਲਾ ਮੇਰੀ ਧੀ, ਉੱਠ ਜਾ।
ਵੇਚੂਗਾ ਹੀ ਘਰ ਤਾਂ ਭਾਈ ਸਾਹਿਬ ਜੀ, ਮੈਂ ਤਾਂ ਆਪ ਤਾਂ ਹੀ ਤਾਂ ਇਹਨੂੰ ਕਹਿਣੀ ਆ ਵੀ ਵਗ ਜਾਤੀ ਹੈ।
ਹਾਂ
ਨਾਲੇ ਜਦੋਂ ਮੇਰੇ ਭਰਾ ਨੂੰ ਪਤਾ ਲੱਗ ਗਿਆ ਵੀ ਮੈਂ ਪੇਕੇ ਘਰ ਬੈਠੀ ਆ, ਉਹਨੂੰ ਕਿੰਨਾ ਦੁੱਖ ਹੋਊਗਾ। ਉਹ ਪਰਦੇਸਾਂ 'ਚ ਬੈਠਾ ਏਡੀ ਦੂਰ।
ਭਾਈ ਇਹਦਾ ਕਿਹੜਾ ਇਹਦਾ ਕਿਹੜਾ ਸੁੱਖ ਹੋਊਗਾ?
ਪੁੱਤ ਫੇਰ ਨੀ ਭਾਈ ਨੂੰ ਪਤਾ ਲੱਗੂਗਾ ਜੇ ਉਰੇ ਭੁੱਖੀ ਮਰੇਂਗੀ, ਕੁਝ ਖਾਣ ਨੂੰ ਨਹੀਂ ਹੋਊ, ਘਰ ਵੀ ਵਿਕ ਜੂਗਾ, ਫੇਰ ਦੱਸ ਫੇਰ ਫੇਰ ਭਾਈ ਨੂੰ ਦੁੱਖ ਨਹੀਂ ਹੋਊਗਾ? ਕੋਈ ਗੱਲ ਨਹੀਂ, ਮੈਂ ਆਪੇ ਲਾਡੀ ਨਾਲ ਗੱਲ ਕਰ ਲੂੰ, ਉਹਨੂੰ ਦੱਸ ਦੂੰਗੀ।
ਸਾ।
ਉੱਠ ਜਾ ਮੇਰੀ ਧੀ, ਐਨੀਆਂ ਮਿੰਨਤਾਂ ਨਹੀਂ ਕਰਾਈਦੀਆਂ ਹੁੰਦੀਆਂ। ਮੇਰਾ ਨਹੀਂ ਜੀ ਕਰਦਾ ਹੁਣ ਤੈਨੂੰ ਉਰੇ ਛੱਡ ਕੇ ਜਾਣ ਨੂੰ।
ਚਾਚੀ, ਫਿਰ ਮੰਮੀ ਨੂੰ ਵੀ ਨਾਲ ਹੀ ਲੈ ਜਾਂਦੇ ਆਪਾਂ।
ਸਾਲਾ ਸਿਆਪਾ ਛੇੜ ਲਿਆ ਬਿੱਲੇ, ਜਿਹੜਾ ਕੁਛ ਹੈਗਾ ਤੀ ਨਾ ਪੱਲੇ ਉਹ ਵੀ ਗਵਾ ਲਿਆ ਯਾਰ। ਚਾਰ ਕਿੱਲੇ ਸਾਰੀ ਉਮਰ ਨਹੀਂ ਬਣਦੇ ਹੁਣ।
ਉਹ ਤੂੰ ਤਾਂ ਊਂ ਹੀ ਰੋਈ ਆ, ਉਹ ਬਣ ਜਾਣਗੇ ਬਥੇਰਾ, ਹੋਰ ਕਾਸੇ ਚੋਂ ਆਜੂ। ਪੈਸਾ ਤਾਂ ਹੱਥਾਂ ਦੀ ਮੈਲ ਐ, ਆਉਣੀ ਜਾਣੀ ਚੀਜ਼ ਹੈ।
ਸਾਲਾ ਇੱਕ ਨੇ ਤਾਂ ਪੰਦਰਾਂ ਤੋਂ ਪੈਂਹਠ ਬਣਾ ਲਏ, ਇੱਕ ਦੇ ਪੱਲੇ ਚਾਰ ਤੀ ਉਹ ਵੀ ਗਏ।
ਫਿਰ ਹਜੇ ਕੀ ਹੋਇਆ? ਹਜੇ ਬਥੇਰਾ ਕੁਛ ਪਿਆ ਤੇਰੇ ਕੋਲੇ, ਹਜੇ ਕੀ ਹੁਣ ਮੁੱਕ ਗਿਆ ਸਾਰਾ ਕੁਛ?
ਆ ਤੇਰੇ ਲਈ ਬਥੇਰਾ ਕੁਛ ਪਿਆ, ਹੁਣ ਤਾਂ ਕੱਪੜੇ ਲੈ- ਰਹਿ ਗਏ, ਲਾ ਕੇ ਇਹ ਵੇਚ ਦੇਣਾ, ਨੰਗਾ ਹੋ ਜਾਣਾ।
ਤੈਨੂੰ ਮੈਂ ਕਹਿਣਾ ਹੁੰਨਾ ਤਾਰੀ, ਦੇਖਣ ਤੇ ਪਰਖਣ ਵਾਲੀ ਅੱਖ ਚਾਹੀਦੀ ਹੈ। ਤੇਰੇ ਕੋਲੇ ਹਜੇ ਵੀ ਬਹੁਤ ਕੁਛ ਹੈ, ਸਮਝ ਮੇਰੀ ਗੱਲ ਨੂੰ।
ਬਸ ਸਿਰ ਤੇ ਛਾਤੀ ਹੈ, ਛੱਤ ਜਦੋਂ ਮਰਜ਼ੀ ਵੇਚਦਾ, ਸੜਕ ਤੇ ਆ ਜਾਊਂਗਾ ਬਸ ਫਿਰ। ਹਾਂ, ਨਾਲੇ ਆਸ ਮੈਨੂੰ ਕੋਈ ਨਹੀਂ।
ਵੇਚਣ ਨੂੰ
ਮੈਂ ਤਾਂ ਜਦੋਂ ਆਪਦੀ ਕਿਸਮਤ ਤੇ ਆਸ ਨਹੀਂ, ਕਿਸਮਤ ਨੇ ਪਹਿਲਾਂ ਨਹੀਂ ਕਦੇ ਕੁਝ ਦਿੱਤਾ ਤਾਂ ਹੁਣ ਕੀ ਦੇ ਦੂ? ਆ ਤੇਰੇ ਸਾਹਮਣੇ ਹੀ ਹੈ। ਉਹ ਸਾਰਾ ਕੁਝ ਸੀ, ਅੱਗ ਲੱਗਦਾ ਨਹੀਂ ਮੁੱਕਦਾ ਸੀ। ਪਹਿਲਾਂ ਪੰਦਰਾਂ ਤੀ ਅਗਲੇ ਦੇ, ਰੱਜ ਕੇ ਖਾਂਦੇ ਸੀ, ਉਹਨਾਂ ਦੇ ਪੰਦਰਾਂ ਤੋਂ ਪੈਂਹਠ ਬਣਾ ਤੇ। ਆ ਪਹਿਲਾਂ ਵੀ ਮਰਦਾ ਸੀ, ਆ ਚਾਰ ਤੀ, ਚਾਰ ਵੀ ਗਏ।
ਦੇਖ ਤਾਰੀ, ਰਿਸਕ ਲੈਣੇ ਪੈਂਦੇ ਨੇ ਜ਼ਿੰਦਗੀ 'ਚ। ਇੱਕ ਮੌਕਾ ਤੈਨੂੰ ਹੋਰ ਦਬਾਰਨਾ ਤੇਰੀ ਜ਼ਿੰਦਗੀ 'ਚ, ਜੇ ਮੇਰੀ ਮੰਨੇ।
ਬਸ ਹੋਰ ਮੌਕਾ ਦੱਸ ਮੈਂ ਕਿਹੜੀ ਗੱਲ ਤੇ ਲੈਣਾ ਸੀ?
ਹੈਗਾ ਹਜੇ ਵੀ ਤੇਰੇ ਕੋਲੇ ਸਾਰਾ ਕੁਝ ਹੈ।
ਬੱਲੇ, ਮੇਰੇ ਲਈ ਇਕੱਲਾ ਘਰ ਰਹਿ ਗਿਆ, ਨਹੀਂ ਘਰ ਤੇ ਮੈਂ ਕੋਈ ਰਿਸਕ ਲੈ ਸਕਦਾ।
ਘਰ ਤੇ ਕੌਣ ਕਹਿੰਦਾ? ਹੋਰ ਚੀਜ਼ ਬੜੀ ਮਹਿੰਗੀ ਹੈ ਤੇਰੇ ਕੋਲੇ।
ਹੋਰ
ਹਾਂ ਹਾਂ
ਕੀ ਸੋਚੀ ਜਾਂਦਾ?
ਸੋਚੀ ਤਾਂ ਤੈਨੂੰ ਮਹਿੰਗੀ ਚੀਜ਼ ਦੱਸੀ ਹੈ ਵੀ ਇੱਕ ਦਾ ਤੇਰੀ ਘਰ ਵਾਲੀ ਤੇ ਲਾ ਕੇ ਦੇਖ ਲੈ।
ਬੱਲੇ, ਜ਼ਬਾਨ ਸੰਭਾਲ ਕੇ ਗੱਲ ਕਰ।
ਗੱਲ ਤਾਂ ਮੈਂ ਜ਼ਬਾਨ ਸੰਭਾਲ ਕੇ ਕਰਦਾ, ਪਰ ਤੈਨੂੰ ਇੱਕ ਮੌਕਾ ਦਿੰਦਾ, ਕੀ ਪਤਾ ਹੈ ਕਰੋੜੋ ਰੁਪਈਆਂ ਦਾ ਮਾਲਕ ਹੋ ਜਾਏ ਤੂੰ ਰਾਤੋਂ ਰਾਤ।
ਬਾਕੀ ਗੱਲ ਤੇਰੀ ਠੀਕ ਹੈ, ਪਰ ਜਿਹੜੀ ਤੂੰ ਘਰ ਵਾਲੀ ਗੱਲ ਕਰ ਗਿਆ ਨਾ, ਇਹ ਨਹੀਂ ਮੈਨੂੰ ਪਸੰਦ ਆਈ। ਕੋਈ ਹੋਰ ਚੱਜ ਦੀ ਗੱਲ ਕਰ, ਨਾ ਕਿ ਆ ਕੁਛ।
ਚੱਜ ਦੀ ਐਦੋਂ ਵਧੀਆ ਕੀ ਹੋਊ? ਨਾਲੇ ਇਹ ਕੀ ਗਰੰਟੀ ਹੈ ਵੀ ਤੂੰ ਹੁਣ ਵੀ ਹਾਰੇਂਗਾ? ਕੀ ਪਤਾ ਤੂੰ ਅਰਬਾਂ ਦਾ ਮਾਲਕ ਹੋ ਜੇ। ਮੇਰੇ ਕਹੇ ਤੋਂ ਤਾਰੀ ਇੱਕ ਦਾਅ ਲਾ ਕੇ ਦੇਖ ਲੈ।
ਹਾਂ ਯਾਰ, ਮੇਰੇ ਘਰ ਵਾਲੀ ਆ ਉਹ। ਮੈਂ ਸੋਚੀ ਜਾਂਦਾ ਯਾਰ ਹੈ, ਯਾਰ ਹੈ, ਯਾਰ ਹੈ, ਪਰ ਯਾਰਾਂ ਵਾਲੀ ਰੱਖ ਵੀ। ਜ਼ਮੀਨ ਤੱਕ ਠੀਕ ਤੀ, ਹੋਰ ਸਾਰਾ ਕੁਝ ਬਕਿਆ ਤਾਂ ਮੇਰਾ ਉੱਥੇ ਤੱਕ ਠੀਕ ਤੀ। ਘੱਟੋ ਘੱਟ ਗੰਦੀ ਰਹਿ ਤਾਂ ਨਾ ਦੇ।
ਮੈਂ ਤਾਂ ਰਾਏ ਦੇਣ ਵਾਲੇ ਨੇ ਦੇਤੀ।
ਜਨਾਨੀ ਦਾ ਤੇ ਕੌਣ ਲਾਉਂਦਾ ਹੁੰਦਾ?
ਜੇ ਅਮੀਰ ਹੋਣਾ ਸਾਰਾ ਕੁਝ ਕਰਨਾ ਪੈਂਦਾ ਹੈ।
ਤੂੰ ਲਾ ਦੇਂਗਾ ਆਪਦੀ ਜਨਾਨੀ ਦਾ ਤੇ ਸਾਲਿਆ ਕੁੱਤਿਆ? ਹੁਣ ਜਾਨਾ ਕਿਉਂ ਆ? ਸੜੇ ਹੋਏ ਬੰਦੇ ਪਿੱਛੇ ਲੱਗ ਕੇ ਨਾ ਆਪਦਾ ਸਾਰਾ ਕੁਝ ਹੀ ਗਵਾ ਲਿਆ। ਦਿਖਾ ਗਿਆ ਨਾ ਕੁੱਤਿਆਂ ਵਾਲੀ, ਨਾ ਘਰ ਦਾ ਨਾ ਘਾਟ ਦਾ ਰਿਹਾ ਮੈਂ। ਹੁਣ ਤਾਂ ਰੱਖਣ ਨੂੰ ਮੇਰੇ ਲਈ ਮੇਰੀ ਜਨਾਨੀ ਹੈ, ਜੇ ਜਾ ਕੇ ਉਹਦੇ ਪੈਰੀ ਪੈਣਾ ਨਾ, ਉਹ ਸਾਂਭ ਲੂ ਮੈਨੂੰ, ਮੇਰੀ ਮਾਂ ਸਾਂਭ ਲੂ ਮੈਨੂੰ, ਹੋਰ ਕਿਸੇ ਨੇ ਨਹੀਂ ਸਾਂਭਣਾ। ਤੂੰ ਤਾਂ ਤੁਰ ਗਿਆ, ਦਿਖਾ ਗਿਆ ਪਿੱਠ। ਜਾਵਾਂ ਪ੍ਰੀਤ ਨਾਲ ਗੱਲ ਕਰਾਂ ਜਾ ਕੇ। ਪ੍ਰੀਤ ਨੂੰ ਤਾਂ ਇਸ ਚੀਜ਼ ਬਾਰੇ ਪਤਾ, ਪਰ ਕਿੱਥੇ ਉਹਨੂੰ ਤਾਂ ਮਾਂ ਨੇ ਉਹਨੂੰ ਦੱਸ ਵੀ ਦਿੱਤਾ ਹੋਊ।
ਲੈ ਆਜੋ ਪੁੱਤ, ਲੰਘਿਓ ਫਿਰ, ਆਜੋ ਆਜੋ।
ਮੰਮੀ, ਮੇਰਾ ਸੱਚੀ ਜਮਾਂ ਜੀ ਨਹੀਂ ਕਰਦਾ ਜਾਣ ਨੂੰ।
ਨਾ ਪੁੱਤ ਜਾ, ਜਾਣਾ ਤਾਂ ਪਊਗਾ ਧੀਏ ਤੈਨੂੰ ਹੁਣ।
ਚੱਲ ਆਪਣਾ ਧਿਆਨ ਰੱਖੀ ਤੂੰ।
ਮੈਂ ਤਾਂ ਆਪਣਾ ਧਿਆਨ ਰੱਖੂੰਗੀ ਪੁੱਤ, ਤੂੰ ਵੀ ਆਪਦਾ ਧਿਆਨ ਰੱਖੀ।
ਚਾਚਾ ਜੀ, ਚਾਚਾ ਜੀ, ਤੁਸੀਂ ਇੱਥੇ ਕਿਵੇਂ? ਨਾਲੇ ਆ ਬੈਗ ਪ੍ਰੀਤ,
ਆਪਦੀ ਗੰਦੀ ਜ਼ਬਾਨ ਚੋਂ ਸਾਡੀ ਕੁੜੀ ਦਾ ਨਾਂ ਨਾ ਲੈ ਓਏ ਹੁਣ।
ਚਾਚਾ, ਕੀ ਗੱਲ ਹੋ ਗਈ? ਨਾਲੇ
ਕੱਲ ਨੂੰ ਕਸਰ ਰਹਿ ਗਈ ਹਜੇ ਕੋਈ, ਛੱਡਿਆ ਕੁਛ ਤੈਂ ਹੈਂ?
ਮਾਂ,
ਮੈਂ ਤਾਂ ਇਹਨੂੰ ਤੋਰਨ ਲੱਗੀ ਆ, ਮੇਰੇ ਨਾਲ ਜ਼ਿਆਦਾ ਗੱਲ ਨਾ ਕਰ ਤੂੰ।
ਮੇਰੀ ਗੱਲ ਸੁਣ ਮਾਂ, ਘਰ ਖਰਾਬ ਹੋ ਜਾਊਗਾ, ਮੈਥੋਂ ਗਲਤੀ ਹੋ ਗਈ, ਮੈਂ ਮੰਨਦਾ।
ਤੈਂ ਰੱਖਿਆ ਕੀ ਆ ਖਰਾਬ ਕਰਨ ਨੂੰ? ਹੁਣ ਰਹਿ ਗਿਆ ਕੁਛ ਹਜੇ ਜਿਹੜਾ ਹੋਰ ਖਰਾਬ ਕਰਨਾ ਕੁਛ?
ਚਾਚਾ, ਤੇਰਾ ਹੱਕ ਬਣਦਾ ਹੈ, ਜਿਹੜਾ ਕੁਛ ਕਹਿਣਾ ਤੂੰ ਕਹਿ ਲੈ, ਪਰ ਜਿਹੜੀਆਂ ਗਲਤੀਆਂ ਮੇਰੇ ਤੋਂ ਹੋ ਗਈਆਂ ਉਹ ਤਾਂ ਹੁਣ ਹੋ ਗਈਆਂ। ਤੇ ਰਹੀ ਗੱਲ ਜਿਹੜੀ ਜ਼ਮੀਨ ਦੀ, ਜ਼ਮੀਨ ਤਾਂ ਨਹੀਂ ਮੈਂ ਵਾਪਸ ਲੈ ਕੇ ਆ ਸਕਦਾ, ਪਰ ਮਿਹਨਤ ਕਰਕੇ ਹਾਂ ਅੱਜ ਨਹੀਂ ਤਾਂ ਕੱਲ੍ਹ ਨੂੰ ਛੁਡਵਾ ਲੂੰਗਾ। ਮੈਂ ਲੋਕਾਂ ਦੀਆਂ ਗੱਲਾਂ 'ਚ ਆਉਂਦਾ ਰਿਹਾ, ਆਪਦਾ ਘਰ ਆਪ ਹੀ ਖਰਾਬ ਕਰ ਲਿਆ ਮੈਂ।
ਨਾ ਛਡਾਉਣ ਨੂੰ ਉਹ ਠੈਨੀਆਂ ਜਵਾਨੀਆਂ ਦੀ ਆ ਓਏ, ਗੱਲਾਂ ਦੇ ਕਰਦਾ।
ਨਾਲੇ
ਚਲੋ ਹੁਣ ਖੜੇ ਕੀ ਦੇਖਦੇ ਹੋ, ਚੱਲ ਪੁੱਤ ਚੱਲੀਏ।
ਚਾਚੀ ਚਾ- ਨਾ ਚਾਚੀ, ਆ ਅੱਗੇ ਮੈਂ ਹੱਥ ਜੋੜਦਾ, ਐ ਨਾ ਕਰੋ।
ਚਲੋ ਬਈ।
ਪ੍ਰੀਤ, ਸਮਝ ਮੈਨੂੰ, ਮੈਂ ਸੱਚੀ ਲੋਕਾਂ ਦੀਆਂ ਗੱਲਾਂ ਤੇ ਯਕੀਨ ਕਰੀ ਗਿਆ ਤੇ ਉਹ ਬਿੱਲੇ ਨੇ ਬਿੱਲੇ ਨੇ ਸਾਰਾ ਕੁਝ ਕਰਵਾਇਆ ਮਾਂ ਮੇਰੇ ਤੋਂ, ਮੇਰੀ ਕੋਈ ਗਲਤੀ ਨਹੀਂ ਸੀ।
ਨਾ ਤੂੰ ਨਿਆਣਾ ਸੀਗਾ ਵੀ ਜਿਹੜਾ ਬਿੱਲੇ ਦੇ ਪਿੱਛੇ ਲੱਗ ਗਿਆ?
ਨਾ
ਚਾਚੀ
ਸਾਨੂੰ ਸਭ ਪਤਾ ਹੈ ਭਾਈ ਤੇਰੇ ਉਹ ਲੱਛਣਾਂ ਦਾ, ਹੁਣ ਤੂੰ ਆਪਣਾ ਘਰ ਵੀ ਵੇਚੇਂਗਾ।
ਸਾਥੋਂ ਤਾਂ
ਅਸੀਂ ਕੁੜੀ ਨੂੰ ਕਿੱਥੇ ਦੇਖ ਲਾਂਗੇ ਇੰਨੀ ਦੁਖੀ, ਅਸੀਂ ਤਾਂ ਆਪਣੀ ਨੂੰ ਲੈ ਕੇ ਜਾਵਾਂਗੇ।
ਨਹੀਂ ਚਾਚੀ, ਚਾਚੀ ਮੈਂ ਕੁਛ ਨਹੀਂ ਕਰਦਾ ਇਹ ਜਿਹਾ, ਸੱਚੀ ਕਹਿਣਾ। ਉਹ ਤਾਂ ਬਿੱਲੇ ਨੇ ਮੈਨੂੰ ਲਾਲਚ ਦੇਤਾ, ਕਹਿੰਦਾ ਹਾਂ ਫਲਾਨਿਆਂ ਦੇ ਕਹਿੰਦਾ ਪੰਦਰਾਂ ਕਿੱਲੇ ਉਹਨਾਂ ਨੇ ਰੱਖੇ ਸੀਗੇ, ਪੈਂਹਠ ਬਣਾ ਲਏ। ਮੈਂ ਤਾਂ ਇਸੇ ਲਾਲਚ 'ਚ ਚਾਰ ਕਿੱਲੇ ਆਪਣੇ ਚੱਕ ਤੇ।
ਤੂੰ ਜਾਣ ਕੇ ਪਖੰਡ ਕਰਦਾ ਓਏ, ਸਾਨੂੰ ਤਾਂ ਕਿਸੇ ਬਿੱਲੇ ਕੁੱਤੇ ਨੇ ਮਗਰ ਲਾਇਆ ਨਹੀਂ।
ਮੰਨਦੀ ਆ ਜ਼ਮੀਨ ਤਾਂ ਤੂੰ ਲਾਲਚ ਲਈ ਵੇਚੀ ਸੀ, ਪਰ ਆ ਨਸ਼ੇ ਇਹ ਤੂੰ ਕਿਹੜੇ ਲਾਲਚ ਲਈ ਕਰਦਾ ਸੀ?
ਉਹ ਵੀ ਪ੍ਰੀਤ ਮਾੜਾ ਟਾਈਮ ਸੀ, ਮਾੜੇ ਟਾਈਮ 'ਚ ਮਾੜੇ ਲੋਕਾਂ ਦੀ ਸੰਗਤ 'ਚ ਪੈ ਗਿਆ ਮੈਂ। ਪਰ ਤੈਨੂੰ ਜ਼ਬਾਨ ਦਿੰਦਾ, ਮੈਂ ਅੱਜ ਤੋਂ ਬਾਅਦ ਨਸ਼ੇ ਵੀ ਨਹੀਂ ਕਰਦਾ ਤੇ ਕਿਸੇ ਚੀਜ਼ ਨੂੰ ਐਵੇਂ ਨਹੀਂ ਕਰਦਾ ਵੀ ਹਾਂ ਮੈਂ ਵੇਚੂੰਗਾ। ਇਹ ਤਾਂ ਅੱਜ ਮੇਰੀਆਂ ਅੱਖਾਂ ਖੁੱਲੀਆਂ ਨੇ।
ਨਾ ਨਾ ਭੈਣ ਜੀ, ਮੇਰੀ ਗੱਲ ਸੁਣੋ, ਤੁਸੀਂ ਆਪਣੀ ਕੁੜੀ ਨੂੰ ਲੈ ਜਾਓ, ਇਹਦੇ ਤੇ ਜਮਾ ਯਕੀਨ ਨਾ ਕਰੋ।
ਮਾਂ, ਸੱਚੀ ਸਹੁੰ ਲੱਗੇ।
ਮੈਂ ਵੀ ਇਹਦੇ ਤੇ ਯਕੀਨ ਕਰਿਆ ਸੀ, ਅੱਜ ਮੈਨੂੰ ਕਿਹੜੇ ਦਿਨ ਦਿਖਾਤੇ ਇਹ ਬੰਦੇ ਨੇ।
ਪ੍ਰੀਤ ਚੱਲ ਪੁੱਤ ਆ ਜਾ।
ਚੱਲ ਭਈ, ਚੱਲ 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 ਭਈ।
ਚਾਚੀ, ਚਾਚੀ, ਮਾਂ ਮੇਰੀ ਗੱਲ ਸੁਣ ਮਾਂ, ਮੈਂ ਕਦੇ ਵੀ ਤੇਰੇ ਸਿਰ ਦੀ ਸਹੁੰ ਨਹੀਂ ਖਾਧੀ, ਤੈਨੂੰ ਇਹ ਗੱਲ ਦਾ ਪਤਾ ਵੀ ਹੈ, ਮੈਂ ਸਹੁੰਆਂ ਜਮੀ ਨਹੀਂ ਖਾਂਦਾ, ਪਰ ਅੱਜ ਮੈਂ ਤੇਰੀ ਸਹੁੰ ਖਾਣ ਨੂੰ ਤਿਆਰ ਹਾਂ ਵੀ ਮੈਂ ਅੱਗੇ ਤੋਂ ਕਦੇ ਕੋਈ ਗਲਤੀ ਨਹੀਂ ਕਰਦਾ ਤੇ ਜਿਹੜੀਆਂ ਗਲਤੀਆਂ ਹੋ ਗਈਆਂ ਮੈਨੂੰ ਮਾਫ ਕਰ ਦੇ।
ਮੈਂ ਕੀ ਕਹਿੰਨੀ ਆ ਕੁੜੀ?
ਇਹ ਤਾਂ ਅੱਜ ਮੈਨੂੰ ਪਤਾ ਲੱਗਿਆ ਵੀ ਹਾਂ ਮੇਰੇ ਤੇ ਕੀ ਬੀਤ ਰਹੀ ਹੈ ਤੇ ਲੋਕ ਮੇਰੇ ਤੋਂ ਕੀ ਚਾਹੁੰਦੇ ਨੇ। ਅੱਜ ਬਿੱਲੇ ਨੇ ਮੈਨੂੰ ਇਹ ਗੱਲ ਵੀ ਕਹਿ ਦਿੱਤੀ ਵੀ ਹਾਂ, ਕਹਿੰਦਾ ਤੇਰੇ ਲਈ ਸਭ ਕੁਛ ਹੈ, ਆਪਦੀ ਜਨਾਨੀ ਨੂੰ ਦਾਅ ਤੇ ਲਾ ਦੇ। ਤੇ ਮੈਨੂੰ ਹੁਣ ਪਤਾ ਲੱਗਿਆ ਮਾਂ ਵੀ ਲੋਕ ਸਿਰਫ ਮੈਨੂੰ ਖਾਣਾ ਜਾਣਦੇ ਨੇ, ਕੋਈ ਕਮਾ ਕੇ ਨਹੀਂ ਮੈਨੂੰ ਦਿੰਦਾ।
ਮੈਨੂੰ ਤਾਂ ਉਸ ਬੰਦੇ ਦੀ ਨੀਅਤ ਦਾ ਪਹਿਲਾਂ ਹੀ ਪਤਾ ਸੀ, ਉਹਦੀ ਕਿੰਨੀ ਗੰਦੀ ਨੀਅਤ ਸੀਗੀ।
ਬਸ ਪ੍ਰੀਤ, ਫਰਕ ਤਾਂ ਮੇਰੇ ਤੋਂ ਹੀ ਰਹਿ ਗਿਆ ਜਿਹੜਾ ਮੈਂ ਉਹਨੂੰ ਪਰਖ ਨਹੀਂ ਸਕਿਆ। ਉਹ ਨਾਲ ਰਹਿ ਕੇ ਵੀ ਨਾ ਆਪਣੇ ਘਰ ਨੂੰ ਹੌਲੀ ਹੌਲੀ ਖਾਈ ਗਿਆ ਤੇ ਮੈਂ ਉਹਦੀਆਂ ਗੱਲਾਂ 'ਚ ਆਈ ਗਿਆ।
ਮੈਂ ਤਾਂ ਤੈਨੂੰ ਪੁੱਤ ਬਹੁਤ ਸਮਝਾਇਆ ਸੀ, ਪਰ ਤੂੰ ਨਹੀਂ ਸਮਝਿਆ। ਮਾਂ ਆ ਤੇਰੀ, ਤੇਰਾ ਕਦੇ ਮਾੜਾ ਨਹੀਂ ਸੋਚਿਆ ਸੀ, ਪਰ ਤੂੰ।
ਮਾਂ ਫਿਰ ਮੈਂ ਕਰਾਂ ਕੀ, ਮੇਰੀ ਮੱਤ ਤੇ ਮੁੱਧੀ ਵੱਜ ਰਹੀ ਸੀ। ਪਰ ਮੈਂ ਅੱਜ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ। ਚਾਚਾ ਜੀ, ਹਾਂ, ਬੰਨੇ ਤੁਹਾਡੇ ਮੂਹਰੇ ਹੱਥ।
ਕੀ ਯਕੀਨ ਕਰੂ ਅਗਲਾ ਤੇਰਾ?
ਪ੍ਰੀਤ, ਕੀ ਪੁੱਤੇ ਦੀਆਂ ਗੱਲਾਂ ਚ ਆਈ ਜਾਨੀ ਆ? ਚੱਲ ਤੁਰ ਪਾ, ਲੇਟ ਹੁੰਨੇ ਆਪਾਂ।
ਵਗ ਜਾਤੀ ਹੈ।
ਪ੍ਰੀਤ, ਇਹ ਮੇਰੇ ਤੇ ਯਕੀਨ ਕਰਨ ਨਾ ਕਰਨ, ਪਰ ਤੂੰ ਇੱਕ ਚਾਂਸ ਤਾਂ ਦੇ ਸਕਦੀ ਹੈ ਨਾ। ਮੈਂ ਤੇਰੇ ਮੂਹਰੇ ਹੱਥ ਬੰਨ ਲੈਣਾ ਵੀ ਇੱਕ ਵਾਰੀ, ਇੱਕ ਵਾਰੀ ਮੇਰੇ ਤੇ ਯਕੀਨ ਕਰਕੇ ਦੇਖ। ਅੱਜ ਤੂੰ ਨਾ ਜਾ, ਸੱਚੀ ਕਹਿਣਾ, ਕੱਲ ਨੂੰ ਜਿਹੜਾ ਸੂਰਜ ਚੜੂਗਾ ਨਾ, ਤੂੰ ਦੇਖੇਂਗੀ ਵੀ ਹਾਂ ਮੈਂ ਸੁਧਰੂੰਗਾ।
ਇਹਨਾਂ ਦਾ ਬਕਵਾਸ ਹੋਣ ਦਾ ਟਾਈਮ ਨਹੀਂ ਪਈ ਆਪਣੇ ਕੋਲੇ, ਚੱਲ ਕੇ ਕੁੜੀਏ ਤੁਰ।
ਚਾਚਾ, ਚਾਚਾ, ਇੱਕ ਵਾਰ ਮੇਰੀ ਗੱਲ ਮੰਨ ਲਓ। ਮੈਂ ਅੱਜ ਤੋਂ ਬਾਅਦ ਨਾ ਤੁਹਾਨੂੰ ਕਦੇ ਨਹੀਂ ਕਹਿੰਦੀ, ਤੁਸੀਂ ਜਿਵੇਂ ਵੀ ਕਰਨਾ ਹੋਇਆ ਉਵੇਂ ਕਰ ਲਿਓ, ਪਰ ਇੱਕ ਮੌਕਾ ਦੇ ਦਿਓ ਤਾਰੀ ਨੂੰ।
ਕਾਹਨੂੰ ਇਹ ਮੌਕਿਆਂ ਦੇ ਲੈ ਕੇ ਪਈ, ਹਜੇ ਮੌਕਿਆਂ ਦੇ ਲੈ ਕੇ ਇਹ ਹੈ?
ਮੈਨੂੰ ਪੂਰਾ ਵਿਸ਼ਵਾਸ ਹੈਗਾ।
ਉਹ ਕੀ ਵਿਸ਼ਵਾਸ ਹੈ ਇਹਦੇ ਤੇ? ਇਹਦਾ ਕੀ ਵਿਸ਼ਵਾਸ ਹੈ ਮਲੰਗ ਤੇ ਹੈ?
ਜੇ ਮਾਫੀ ਮੰਗਣੀ ਆ ਨਾ ਪੁੱਤ, ਇਹਨਾਂ ਦੇ ਪੈਰੀ ਹੱਥ ਲਾ ਕੇ ਮਾਫੀ ਮੰਗ ਲਾ।
ਮੈਂ ਤਾਂ ਕਹੀ ਜਾਂਦਾ ਚਾਚਾ, ਚਾਹੇ ਪੈਰੀ ਹੱਥ ਲਵਾ ਲਾ, ਦੇਖੀ ਮੈਨੂੰ ਮਾਫ ਕਰ ਦੇ।
ਨਾ ਨਾ ਪਾਪ ਨਾ ਚੜਾ, ਮੈਂ ਤਾਂ ਲੋੜ ਨਹੀਂ ਪਈ ਤੇਰੇ ਪੈਰੀ ਹੱਥਾਂ ਦੀ। ਤੂੰ ਸਿਆਣਾ, ਵੇਚ ਵੱਟ ਕੇ ਵਿਹਲਾ ਹੋ ਗਿਆ, ਨਾਲੇ ਕੋਈ ਸਿਰਦਰਦੀ ਨਹੀਂ।
ਮੰਮੀ, ਜੇ ਕੋਈ ਸੁਧਰਦਾ ਨਾ ਤਾਂ ਉਹਨੂੰ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ ਸੁਧਰਨ ਦਾ।
ਨਾਲੇ ਪ੍ਰੀਤ, ਸਾਰੇ ਪਿੰਡ ਦੇ ਸਾਹਮਣੇ ਜਲੂਸ ਨਿਕਲੀ ਜਾਂਦਾ। ਜੇ ਕੋਈ ਗੱਲ ਕਰਨੀ ਹੈ, ਬੇਸ਼ੱਕ ਚਾਹੇ ਮੈਨੂੰ ਕੁੱਟ ਲਓ, ਪਰ ਅੰਦਰ ਵੜ ਕੇ ਕੁੱਟ ਲਓ, ਪੂਰੇ ਗਲੀ 'ਚ ਜਲੂਸ ਨਾ ਕੱਢੋ।
ਅੱਜ ਜਲੂਸ ਨਹੀਂ ਭਾਈ, ਜਿਹੜੀ ਜਾਇਦਾਦ ਵੇਚਤੀ ਹੈ, ਕੀ ਖਵਾਏਗਾ ਇਹਨੂੰ ਕੁੜੀ ਨੂੰ?
ਕੋਈ ਨਹੀਂ ਚਾਚਾ, ਮੈਂ ਆਪ ਹੀ ਖਵਾ ਦੂੰ। ਮੈਂ ਰੋਜ਼ ਕੰਮ ਤੇ ਜਾਇਆ ਕਰੂੰਗਾ। ਤੁਹਾਨੂੰ ਕਹਿਤਾ ਮੈਂ, ਇੱਕ ਵਾਰੀ ਯਕੀਨ ਕਰ, ਦਸ ਦਿਨ ਤਾਂ ਯਕੀਨ ਕਰ ਸਕਦੇ ਹੋ।
ਜਾਇਆ ਕਰੇਗਾ।
ਚੱਲ ਕੋਈ ਗੱਲ ਨਹੀਂ, ਜੇ ਨਿਆਣਾ ਕਹਿੰਦਾ ਇੱਕ ਵਾਰ ਮੌਕਾ ਦੇ ਕੇ ਦੇਖ ਲੈਂਦੇ ਆ, ਫੇਰ ਨਹੀਂ ਆਪਾਂ ਛੱਡਦੇ ਜੇ ਇਹਨੇ ਅੱਗੇ ਤੋਂ ਗਲਤੀ ਕਰੀ।
ਚਾਚੀ, ਮੈਂ ਅੱਗੇ ਤੋਂ ਗਲਤੀ ਦਾ ਜਮੀ ਤੁਹਾਨੂੰ ਕਹਿਣਾ ਮੌਕਾ ਹੀ ਨਹੀਂ ਦਿੰਦਾ। ਮੈਂ ਕੋਈ ਗਲਤੀ ਹੀ ਕਰਨੀ ਹੈ ਨਹੀਂ। ਮੈਨੂੰ ਪਤਾ ਲੱਗ ਗਿਆ ਵੀ ਮੇਰੇ ਘਰ ਨੂੰ ਖਾਣ ਵਾਲੇ ਲੋਕ ਨੇ, ਬਸ ਮੈਨੂੰ ਆਪਦੇ ਪਿੱਛੇ ਲਾਈ ਗਏ, ਬਸ ਮੈਂ ਉਹਨਾਂ ਦੇ ਪਿੱਛੇ ਲੱਗੀ ਗਿਆ।
ਦੇਖ, ਤੇਰੇ ਤੇ ਤਾਂ ਮੈਨੂੰ ਕੋਈ ਵਿਸ਼ਵਾਸ ਨਹੀਂ ਹੈਗਾ, ਪਰ ਤੇਰੀ ਮਾਂ ਤੋਂ ਤਰਸ ਆਉਂਦਾ ਮੈਨੂੰ, ਇਹਦੇ ਕਰਕੇ ਛੱਡ ਕੇ ਚੱਲੀ ਆਂ, ਨਹੀਂ ਮੈਂ ਕਦੇ ਨਾ ਛੱਡਦੀ।
ਬਸ ਚਾਚੀ।
ਚਲ ਕੋਈ ਗੱਲ ਨਹੀਂ ਭੈਣ ਜੀ, ਮੇਰੇ ਕਹੇ ਤੋਂ ਲਾਸਟ ਮੌਕਾ ਦੇ ਦਿਓ।
ਨਾਲੇ ਚਾਚਾ ਜੀ, ਤੁਸੀਂ ਵੀ ਨਾ ਜਾਇਓ, ਕੋਈ ਨਹੀਂ, ਤੁਸੀਂ ਰਹੋ ਅੱਜ।
ਚਲੋ ਅੰਦਰ ਚੱਲੋ ਸਾਰੇ।
ਆ ਜਾਵਾਂ। ਚੱਲ ਚਾਚੀ।
ਚਲ ਸ਼ੁਕਰ ਆ ਮੇਰੇ ਮਾਲਕਾ, ਤੈਨੂੰ ਟਾਈਮ ਸਿਰ ਅਕਲ ਆ ਗਈ।
ਚਲੋ ਆ ਜਾਓ ਫਿਰ।
ਚਾਚਾ ਜੀ ਆ ਜਾਓ, ਮੈਨੂੰ ਫੜਾ ਦਿਓ।
ਚਲੋ ਭੈਣ ਜੀ।